ਪ੍ਰੋਗਰਾਮ ਯੰਗ ਤਰੰਗ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ Avrinder Kaur ਅੱਜ ਤੁਹਾਡੀ ਮੁਲਾਕਾਤ ਇੱਕ ਅਜਿਹੇ ਕਲਾਕਾਰ ਨਾਲ ਕਰਵਾਉਣ ਜਾ ਰਹੀ ਹਾਂ ਜਿਨ੍ਹਾਂ ਨੇ ਆਪਣੀ ਜ਼ਮੀਨ ਯਾਨੀ ਆਪਣੀ ਜਨਮ ਭੂਮੀ ਛੱਡ ਕੇ ਇੱਕ ਅਜਿਹੇ ਖੇਤਰ ਦੇ ਵਿੱਚ ਆਪਣਾ ਨਾਮ ਬਣਾਇਆ ਜਿੱਥੇ ਅਸੀਂ ਕਹਿ ਦਿੰਦੇ ਹਾਂ ਕਿ ਕੁੜੀਆਂ ਦੇ ਲਈ ਘਰੋਂ ਪੈਰ ਕੱਢਣਾ ਜਾਂ ਪੈਰ ਪੁੱਟਣਾ ਬੇਹੱਦ ਨਾਮੁਮਕਿਨ ਹੁੰਦਾ ਹੈ। ਮੇਰੀ ਮੁਰਾਦ ਹੈ ਜੈਸਮੀਨ ਦੇ ਨਾਲ। ਜੈਸਮੀਨ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਵਰਿੰਦਰ, ਬਹੁਤ ਬਹੁਤ ਸ਼ੁਕਰੀਆ ਮੈਨੂੰ ਇੱਥੇ ਯੰਗ ਤਰੰਗ ਪ੍ਰੋਗਰਾਮ ਦੇ ਵਿੱਚ ਬੁਲਾਉਣ ਲਈ।
ਜੈਸਮੀਨ, ਜਿਵੇਂ ਕਿ ਮੈਂ ਗੱਲ ਕਰ ਰਹੀ ਸੀ ਕਿ ਤੁਹਾਡਾ ਪਿਛੋਕੜ ਜਿਹੜਾ ਹੈ ਉਹ ਪਿੰਡ ਦਾ ਆ ਔਰ ਜਿਸ ਫੀਲਡ ਦੇ ਵਿੱਚ ਤੁਸੀਂ ਕੰਮ ਕਰਦੇ ਹੋ, ਤੁਸੀਂ ਇੱਕ ਕਲਾਕਾਰ ਹੋ, ਅਦਾਕਾਰਾ ਹੋ, ਐਂਕਰ ਹੋ।
ਹਾਂਜੀ।
ਇਸ ਫੀਲਡ ਦੇ ਵਿੱਚ ਮੇਰੇ ਖਿਆਲ ਦੇ ਵਿੱਚ ਕੋਈ ਅਜਿਹਾ ਖੇਤਰ ਹੈ ਨਹੀਂ ਜਿੱਥੇ ਤੁਹਾਡਾ ਨਾਮ ਜਿਹੜਾ ਉਹ ਨਹੀਂ ਚੱਲਦਾ। ਤੁਸੀਂ ਕੀ ਸੋਚਦੇ ਹੋ ਕਿ ਵਾਕਿਆ ਹੀ ਹੁਣ ਵੀ ਉਹੀ ਦੌਰ ਹੈ ਵੀ ਕੁੜੀਆਂ ਦੇ ਲਈ ਇਸ ਇੰਡਸਟਰੀ ਦੇ ਵਿੱਚ, ਇਸ ਖੇਤਰ 'ਚ ਕੰਮ ਕਰਨਾ ਅੱਜ ਵੀ ਮੁਸ਼ਕਿਲ ਹੈ?
ਅਵਰਿੰਦਰ, ਜੇ ਕੁੜੀਆਂ ਦੀ ਆਪਾਂ ਗੱਲ ਕਰੀਏ, ਕੁੜੀਆਂ ਦਾ ਨਾਮ ਹੀ ਜਦੋਂ ਆ ਜਾਂਦਾ ਨਾ ਤਾਂ ਉਦੋਂ ਮੁਸ਼ਕਲ ਤਾਂ ਪਹਿਲਾਂ ਆ ਹੀ ਜਾਂਦੀ ਹੈ।
ਜੀ।
ਮੁਸ਼ਕਲਾਂ ਤਾਂ ਮੈਨੂੰ ਲੱਗਦਾ ਵੀ ਮੇਲ ਅਤੇ ਫੀਮੇਲ ਦੋਵਾਂ ਦੀ ਜਰਨੀ ਦਾ ਜੇ ਆਪਾਂ ਕੰਪੈਰੀਜ਼ਨ ਕਰਨਾ ਹੋਵੇ ਤਾਂ ਜਿਹੜੀਆਂ ਔਰਤਾਂ ਨੇ ਉਹਨਾਂ ਦਾ ਇਹ ਓਬਵੀਅਸ ਹੀ ਹੈ ਕਿ ਹੁੰਦਾ ਹੀ ਹੈ, ਜ਼ਿਆਦਾ ਸਟਰਗਲ ਹੁੰਦਾ ਹੀ ਹੈ।
ਹੂੰ।
ਪਰ ਥੋੜ੍ਹੇ ਬਹੁਤੇ ਹਾਲਾਤ ਬਦਲੇ ਨੇ ਪਿਛਲੇ ਸਮਿਆਂ ਨਾਲੋਂ।
ਹਾਂ।
ਜੇ ਆਪਾਂ ਅੱਜ ਦਾ ਕਰੀਏ ਤਾਂ ਹਾਲਾਤ ਤਾਂ ਬਦਲੇ ਨੇ, ਕਿਉਂਕਿ ਸਾਡੇ ਜਿਹੜੀ ਜਨਰੇਸ਼ਨ ਆ, ਸਾਡੇ ਪੇਰੈਂਟਸ ਆ, ਉਹਨਾਂ ਨੇ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਦਿੱਤਾ ਸਾਨੂੰ ਅੱਗੇ ਵਧਣ ਲਈ, ਘਰੋਂ ਬਾਹਰ ਨਿਕਲ ਕੇ ਆਪਣਾ ਨਾਮ ਕਮਾਉਣ ਲਈ ਜਾਂ ਕੰਮ ਕਰਨ ਦੀ ਜਿਹੜੀ ਆਜ਼ਾਦੀ ਆ ਉਹ ਦਿੱਤੀ ਆ।
ਹੂੰ। ਹੂੰ।
ਹਾਲਾਂਕਿ ਜਿਵੇਂ ਆਪਾਂ ਕਹਿੰਦੇ ਹੁੰਦੇ ਹਾਂ ਕਿ ਕੋਈ ਕੌਣ ਹੁੰਦਾ ਸਾਨੂੰ ਆਜ਼ਾਦੀ ਦੇਣ ਵਾਲਾ, ਆਪਾਂ ਇਹ ਸਾਡੇ ਲਈ ਆ, ਪਰ ਚਲੋ ਫਿਰ ਵੀ ਉਹ ਪੇਰੈਂਟਸ ਵਧਾਈ ਦੇ ਹੱਕਦਾਰ ਆ ਜਿਹੜੇ ਆਪਣੀਆਂ ਕੁੜੀਆਂ ਨੂੰ ਅੰਦਰ ਬੰਨ੍ਹ ਕੇ ਨਹੀਂ ਰੱਖਦੇ।
ਐਗਜ਼ੈਕਟਲੀ। ਹੂੰ।
ਪਰ ਮੁਸ਼ਕਲਾਂ ਫਿਰ ਵੀ ਜੇ ਔਰਤ ਘਰੋਂ ਬਾਹਰ ਨਿਕਲਦੀ ਹੈ, ਜੇ ਆਪਾਂ ਗੱਲ ਕਰੀਏ ਵੀ ਬੰਦੇ ਨੂੰ ਇਹ ਟੈਨਸ਼ਨ ਨਹੀਂ ਹੋਊਗੀ ਵੀ ਮੈਂ ਘਰੇ ਜਾ ਕੇ ਰੋਟੀ ਪਕਾਉਣੀ ਆ, ਮੈਂ ਘਰੇ ਜਾ ਕੇ ਬੱਚਾ ਸਾਂਭਣਾ, ਉਹ ਟੈਨਸ਼ਨ ਉਹ ਔਰਤ ਨੂੰ ਹੀ ਹੋਊਗੀ।
ਹੂੰ। ਹਾਂ। ਹਾਂ।
ਤਾਂ ਇੱਥੇ ਹੀ ਮੁਸ਼ਕਲਾਂ ਜਿਹੜੀਆਂ ਉਹ ਥੋੜ੍ਹੀਆਂ ਜਿਹੀਆਂ ਔਰਤ ਲਈ ਵੱਧ ਜਾਂਦੀਆਂ।
ਉਹ ਬਰਡਨ ਜਿਹੜਾ ਉਹ ਨਾਲ ਚੱਲਦਾ ਹੈ। ਜੀ।
ਅਤੇ ਵੈਸੇ ਬਹੁਤ ਸਾਰੇ ਮੌਕੇ ਆ ਜਿਹੜੇ ਅੱਜ ਕੱਲ੍ਹ ਮਿਲ ਰਹੇ ਆ ਔਰਤਾਂ ਨੂੰ ਕਾਫੀ ਜ਼ਿਆਦਾ।
ਹੂੰ ਹੂੰ। ਜੀ। ਜਦੋਂ ਤੁਹਾਡੀ ਆਪਣੀ ਐਜੂਕੇਸ਼ਨ ਹੋ ਰਹੀ ਸੀ, ਤੁਹਾਡੀ ਆਪਣੀ ਐਜੂਕੇਸ਼ਨ ਜਿਹੜੀ ਹੈ ਤੁਹਾਡੇ ਆਪਣੇ ਖੇਤਰ ਤੋਂ ਹੈਗੀ ਹੈ, ਮੈਂ ਜਾਣਨਾ ਚਾਹੂੰਗੀ ਕਿ ਸਭ ਤੋਂ ਪਹਿਲਾਂ ਜਦੋਂ ਤੁਸੀਂ ਫਿਲਮ ਇੰਡਸਟਰੀ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ, ਉਹ ਪਹਿਲੀ ਚੀਜ਼ ਕਿਹੜੀ ਸੀ ਜਿਹੜੀ ਤੁਸੀਂ ਕੀਤੀ ਤੇ ਕਿਉਂ ਇਹੀ ਰਸਤਾ ਜਿਹੜਾ ਤੁਸੀਂ ਚੁਣਿਆ?
ਮੈਨੂੰ ਯਾਦ ਹੈ, ਜੇ ਮੈਂ ਜਮਾਂ ਸ਼ੁਰੂ ਤੋਂ ਗੱਲ ਸ਼ੁਰੂ ਕਰਾਂ ਤਾਂ ਗਦਰੀ ਬਾਬਿਆਂ ਦਾ ਪ੍ਰੋਗਰਾਮ ਹੁੰਦਾ ਹੁੰਦਾ ਜਲੰਧਰ, ਅਤੇ ਅਸੀਂ ਛੋਟੇ ਛੋਟੇ ਸੀਗੇ ਜਦੋਂ ਮੇਰੇ ਮੰਮੀ ਡੈਡੀ ਸਾਨੂੰ ਉੱਥੇ ਲੈ ਕੇ ਜਾਂਦੇ ਹੁੰਦੇ ਸੀ ਅਤੇ ਰਾਤ ਨੂੰ ਸਟੇਜ 'ਤੇ ਨਾ ਨਾਟਕ ਦੇਖਣੇ।
ਜਲੰਧਰ ਦੇ ਵਿੱਚ। ਜੀ। ਹੂੰ।
ਅਤੇ ਨਾਟਕ ਦੇਖਣੇ ਮੈਨੂੰ ਯਾਦ ਆ, ਮੈਂ ਹੋਰ ਕੁਛ ਨਹੀਂ ਦੇਖਦੀ ਸੀ, ਮੈਂ ਉਹਨਾਂ ਨੂੰ ਸਟੇਜ 'ਤੇ ਇਹ ਦੇਖਦੀ ਸੀ ਕਿ ਉਹ ਡਾਇਲੋਗ ਕਿਵੇਂ ਬੋਲ ਰਹੇ ਆ, ਉਹ ਕਿਵੇਂ ਐਕਸਪ੍ਰੈਸ਼ਨ ਦੇ ਰਹੇ ਆ।
ਹਾਂ।
ਫਿਰ ਜੇ ਮੈਂ TV 'ਤੇ ਕੁਛ ਦੇਖਣਾ ਤਾਂ ਮੇਰਾ ਧਿਆਨ ਜ਼ਿਆਦਾ ਹੀ ਹੁੰਦਾ ਸੀ, ਮੈਨੂੰ ਟੈਕਨੀਕਲ ਘੱਟ ਨੌਲੇਜ ਸੀ ਵੀ ਕੈਮਰਾ ਕਿਹੜੇ ਐਂਗਲ 'ਤੇ ਲੱਗਿਆ ਹੋਇਆ ਜਾਂ ਸਾਊਂਡ ਕਿਵੇਂ ਦਾ ਜਾਂ ਫਰੇਮ ਕਿੱਦਾਂ ਦੇ ਲੱਗੇ ਹੋਏ ਆ।
ਹੂੰ। ਹੂੰ।
ਉਹ ਚਲੋ ਆਪਾਂ ਬਾਅਦ 'ਚ ਜਦੋਂ ਕੰਮ ਕਰਦੇ ਫਿਰ ਜਾਣਕਾਰੀ ਹੁੰਦੀ ਹੈ। ਮੈਂ ਖੁਦ ਨੂੰ ਦੇਖਦੀ ਹਾਂ ਵੀ ਮੇਰਾ ਇੰਟਰਸਟ ਕਿਹੜੀ ਚੀਜ਼ ਸੀ। ਮੈਂ ਫਿਲਮਾਂ ਵੀ ਕੁਛ ਦੇਖਦੀ ਤਾਂ ਮੈਂ ਦੇਖਦੀ ਹੁੰਦੀ ਸੀ ਡਾਇਲੋਗ ਕੌਣ ਕਿਵੇਂ ਬੋਲ ਰਿਹਾ।
ਜੀ। ਹੂੰ।
ਉਦੋਂ ਮੈਨੂੰ ਨਹੀਂ ਪਤਾ ਸੀ ਮੈਂ ਇਸ ਫੀਲਡ 'ਚ ਆਉਣਾ।
ਹੂੰ।
ਫਿਰ ਪਹਿਲੀ ਵਾਰ ਮੈਨੂੰ ਲੱਗਦਾ ਮੇਰੀ ਸਟੇਜ ਕਾਲਜ ਦੇ ਵਿੱਚ ਇੱਕ ਧਾਰਮਿਕ ਨਾਟਕ ਕੀਤਾ ਸੀਗਾ, ਉਹ ਸਟੇਜ ਸੀ।
ਓਕੇ।
ਉਦੋਂ ਤੱਕ ਵੀ ਮੈਨੂੰ ਨਹੀਂ ਪਤਾ ਸੀ ਕਿ ਮੈਂ ਐਕਟਿੰਗ ਕਰਨੀ ਆ।
ਹੂੰ, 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 ਹੂੰ।
ਉਸ ਤੋਂ ਬਾਅਦ ਵਿਆਹ ਹੋ ਜਾਂਦਾ, ਵਿਆਹ ਤੋਂ ਬਾਅਦ ਮੌਕਾ ਮਿਲਦਾ ਮੈਨੂੰ ਪਹਿਲੀ ਵਾਰ ਇੱਕ ਸ਼ੋਰਟ ਫਿਲਮ ਦੇ ਵਿੱਚ ਕੰਮ ਕਰਨ ਦਾ, ਕਿਉਂਕਿ ਮੈਂ ਉਦੋਂ ਐਮਏ ਇੰਗਲਿਸ਼ ਕਰ ਰਹੀ ਸੀ ਰੀਜਨਲ ਸੈਂਟਰ ਦੇ ਵਿੱਚ, ਅਤੇ ਉਦੋਂ ਕਾਲਜ ਵੱਲੋਂ ਹੀ ਇੱਕ ਸ਼ੋਰਟ ਫਿਲਮ ਬਣਾਈ ਜਾਣੀ ਸੀ।
ਹਾਂ। ਜੀ।
ਤਾਂ ਉੱਥੇ ਹੀ ਕਿਸੇ ਨੇ ਮੇਰੀ ਕਵਿਤਾ ਸੁਣੀ ਸੀ, ਮੈਂ ਸਟੇਜ 'ਤੇ ਬੋਲੀ ਸੀ, ਤਾਂ ਉਹਨਾਂ ਨੇ ਸੁਜੈਸਟ ਕਰਤਾ ਕਿ ਇਹ ਕੁੜੀ ਕਰ ਲੂਗੀ।
ਹੂੰ।
ਉਸ ਤੋਂ ਪਹਿਲਾਂ ਥੋੜ੍ਹਾ ਬਹੁਤਾ ਥੀਏਟਰ ਮੈਂ ਕੀਤਾ ਹੋਇਆ ਸੀ ਸਟੇਜ 'ਤੇ।
ਅੱਛਾ। ਜੀ।
ਤਾਂ ਫਿਰ ਉਹ ਪਹਿਲੀ ਸ਼ੋਰਟ ਫਿਲਮ ਉਦੋਂ ਕੀਤੀ ਸੀ। ਉਸ ਤੋਂ ਬਾਅਦ ਇੱਦਾਂ ਇੱਦਾਂ ਜਾਂਦੇ ਜਾਂਦੇ ਫਿਰ ਮੈਨੂੰ ਲੱਗਿਆ ਕਿ ਨਹੀਂ, ਇਹੀ ਇੱਕ ਚੀਜ਼ ਹੈ ਜਿਹਨੂੰ ਕਰਕੇ ਮੈਂ ਸੈਟਿਸਫਾਈ ਹੁੰਦੀ ਹਾਂ, ਜਿਹਨੂੰ ਕਰਕੇ ਮੈਨੂੰ ਐਂ ਲੱਗਦਾ ਕਿ ਮੈਂ ਭੁੱਖੀ ਪਿਆਸੀ ਵੀ ਕਰ ਸਕਦੀ ਹਾਂ, ਮੈਂ ਬਿਨਾਂ ਨੀਂਦ ਤੋਂ ਮੈਨੂੰ ਕੁਛ ਨਾ ਦਿਓ ਵੀ ਐਕਟਿੰਗ ਇੱਦਾਂ ਦਾ ਕੰਮ ਹੈ ਜਿਹੜਾ ਮੈਨੂੰ ਬਰਡਨ ਨਹੀਂ ਲੱਗਦਾ।
ਹੂੰ। ਹੂੰ। ਜੀ, ਤੁਸੀਂ ਦੱਸਿਆ ਕਿ ਤੁਸੀਂ ਐਮਏ ਇੰਗਲਿਸ਼ ਕੀਤੀ ਹੈ।
ਹਾਂਜੀ।
ਜਦੋਂ ਜਿਹੜੇ ਵੇਲਿਆਂ 'ਚ ਤੁਸੀਂ ਕੀਤੀ ਹੈ, ਉਦੋਂ ਤਾਂ ਇਹ ਹੁੰਦਾ ਕਿ ਹਾਂ ਵੀ ਸਾਡੇ ਘਰ ਦੇ ਵਿੱਚ ਜੇ ਕੁੜੀਆਂ, ਪਹਿਲੀ ਗੱਲ ਤੇ ਪੜ੍ਹਾਉਣਾ, ਐਮਏ ਇੰਗਲਿਸ਼ ਤੱਕ ਪਹੁੰਚਾਉਣਾ ਵੀ ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਫਿਰ ਜਦੋਂ ਤੁਸੀਂ ਐਮਏ ਇੰਗਲਿਸ਼ ਕਰਕੇ ਫਿਰ ਤੁਸੀਂ ਕਹਿ ਦਿੰਦੇ ਹੋ ਆਪਣੀ ਫੈਮਿਲੀ ਵਿੱਚ ਕਿ ਨਹੀਂ, ਮੈਂ ਟੀਚਰ ਨਹੀਂ ਬਣਨਾ, ਮੈਂ ਐਕਟਰ ਬਣਨਾ ਆ, ਤੇ ਕੀ ਪ੍ਰਤੀਕਿਰਿਆ ਰਹੀ ਤੁਹਾਡੇ ਫੈਮਿਲੀ ਦੀ?
ਹਾਂਜੀ। ਮੇਰੇ ਨਾ ਫਾਦਰ ਸਾਹਿਬ ਵੀ ਟੀਚਰ ਹੀ ਨੇ, ਮਤਲਬ ਰਿਟਾਇਰਡ ਹੋ ਚੁੱਕੇ ਨੇ।
ਓਕੇ। ਉਹ ਤੁਸੀਂ ਓਬਲੀਗੇਸ਼ਨ ਨਹੀਂ ਫੀਲ ਕੀਤੀ ਇੱਕ ਕਿ ਯਾਰ ਵੀ ਪੜ੍ਹਾਇਆ ਆ ਹਨਾ, ਤੇ ਇੱਕ ਉਹਨਾਂ ਦੀ ਐਕਸਪੈਕਟੇਸ਼ਨ ਵੀ ਹੋਣੀ ਹੈ ਕਿ ਹਾਂ।
ਹੂੰ। ਸੀਗੀ ਵੀ ਬਿਲਕੁਲ, ਹਾਂਜੀ। ਅਤੇ ਉਹਨਾਂ ਨੂੰ ਲੱਗਦਾ ਵੀ ਸੀ ਕਿ ਉਹਨਾਂ ਨੇ ਮੈਨੂੰ ਬੀਐਡ ਵੀ ਕਰਵਾਈ, ਐਮ ਇੰਗਲਿਸ਼ ਵੀ ਕਰਵਾਈ, ਉਹਨਾਂ ਨੂੰ ਲੱਗਦਾ ਹੀ ਸੀ ਕਿ ਟੀਚਿੰਗ ਫੀਲਡ 'ਚ ਚਲੀ ਜਾਵੇ।
ਹੂੰ। ਹਾਂ।
ਪਰ ਕਿਤੇ ਨਾ ਕਿਤੇ ਮੈਂ ਨਾ ਇਸਨੂੰ ਆਪਣੇ ਆਪ ਲਈ ਪ੍ਰਿਵਿਲੇਜ ਮੰਨਦੀ ਹੁੰਦੀ ਹਾਂ ਕਿ ਮੈਂ ਇੱਕ ਇਹੋ ਜਿਹੀ ਫੈਮਿਲੀ 'ਚ ਪੈਦਾ ਹੋਈ ਹਾਂ ਜਿੱਥੇ ਮੇਰੇ ਪੇਰੈਂਟਸ ਨੇ ਮੇਰੇ 'ਤੇ ਕਦੇ ਜ਼ਬਰਦਸਤੀ ਨਹੀਂ ਕੋਈ ਆਪਣੇ ਡਿਸੀਜ਼ਨ ਨਹੀਂ ਥੋਪੇ।
ਜੀ।
ਮਤਲਬ ਮੇਰੇ ਫਾਦਰ ਸਾਹਿਬ ਨੂੰ ਮੈਂ ਇਸ ਗੱਲ ਲਈ ਸੱਚੀ ਸਾਰੀ ਉਮਰ ਹੀ ਸ਼ੁਕਰੀਆ ਅਦਾ ਉਹਨਾਂ ਦਾ ਕਰੂੰਗੀ ਕਿ ਉਹਨਾਂ ਨੇ ਮੇਰੇ ਹਰ ਡਿਸੀਜ਼ਨ ਦਾ ਕਦਰ ਕੀਤੀ ਹੈ। ਉਹਨਾਂ ਨੇ ਆਪਣਾ ਪਰਸਪੈਕਟਿਵ ਰੱਖਿਆ ਮੇਰੇ ਸਾਹਮਣੇ ਕਿ ਤੈਨੂੰ ਇਹ ਕਰਨਾ ਚਾਹੀਦਾ ਇਸ ਫੀਲਡ ਦੇ ਵਿੱਚ।
ਹੂੰ।
ਪਰ ਜਦੋਂ ਮੈਂ ਡਿਸੀਜ਼ਨ ਲੈ ਲਿਆ ਕਿ ਨਹੀਂ, ਮੈਂ ਐਕਟਿੰਗ ਹੀ ਕਰਨੀ ਆ, ਮੈਂ ਟੀਚਰ ਨਹੀਂ ਬਣ ਸਕਦੀ, ਮੈਂ ਕੁਛ ਕੁ ਟਾਈਮ ਟਿਊਸ਼ਨਸ ਵੀ ਕਰਕੇ ਦੇਖੀਆਂ, ਤਾਂ ਮੈਨੂੰ ਲੱਗਿਆ ਕਿ ਨਹੀਂ, ਮੈਂ ਜਸਟੀਫਾਈ ਨਹੀਂ ਕਰ ਸਕੂੰਗੀ ਟੀਚਿੰਗ ਪ੍ਰੋਫੈਸ਼ਨ ਨਾਲ।
ਹੂੰ।
ਜਿਹੜੀ ਚੀਜ਼ ਮੈਨੂੰ ਲੱਗਦਾ ਮੇਰੇ ਤੋਂ ਦਿਲ ਨਾਲ ਨਹੀਂ ਹੁੰਦੀ ਜਾਂ ਬੱਚੇ ਮੇਰੇ ਤੋਂ ਕਨਵਿੰਸ ਹੋ ਰਹੇ ਨੇ, ਮੈਂ ਪੜ੍ਹਾ ਰਹੀ ਹਾਂ ਉਹਨਾਂ ਨੂੰ, ਚੱਜ ਨਾਲ, ਤਾਂ ਫਿਰ ਮੈਂ ਹੀ ਡਿਸੀਜ਼ਨ ਸੋਚ ਕੇ ਲਿਆ ਸੀ ਵੀ ਚਲੋ ਤੁਹਾਡਾ ਸ਼ੌਂਕ ਵੀ, ਤੁਹਾਡਾ ਪੈਸ਼ਨ ਵੀ ਹੋ ਜੇ ਅਤੇ ਤੁਹਾਡਾ ਕਰੀਅਰ ਵੀ ਉਸ ਪਾਸੇ ਹੋ ਜੇ।
ਹਾਂ।
ਅਤੇ ਵੈਸੇ ਮੈਨੂੰ ਫਾਦਰ ਸਾਹਿਬ ਨੇ ਕਿਹਾ ਸੀ ਵੀ BEd ਵੀ ਕਰਵਾਈ ਸੀ, ਕਹਿੰਦੇ CPS TET ਵੀ ਕਰ ਲੈ, ਉਹ ਮੈਂ ਨਹੀਂ ਕੀਤਾ।
<laughs> ਜੀ।
ਤਾਂ ਚਲੋ ਇੱਕ ਆਮ ਕੁੜੀਆਂ ਨਾਲੋਂ ਇਹ ਮੇਰਾ ਸ਼ਾਇਦ ਖੁਸ਼ਕਿਸਮਤੀ ਆ ਕਿ ਮੈਂ ਉਸ ਪਰਿਵਾਰ 'ਚ ਪੈਦਾ ਹੋਈ ਹਾਂ ਜਿਨ੍ਹਾਂ ਨੇ ਮੇਰੇ 'ਤੇ ਕਦੇ ਕੁਛ ਥੋਪਿਆ ਨਹੀਂ।
ਜੀ, ਜੀ।
ਹੂੰ।
ਤੇ ਅੱਜ ਦੇ ਸਮੇਂ ਦੇ ਵਿੱਚ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਤੁਸੀਂ ਐਕਟਰ ਵੀ ਹੋ, ਐਂਕਰ ਵੀ ਹੋ ਔਰ ਤੁਸੀਂ ਜੋ ਵੀ ਚਾਹੁੰਦੇ ਹੋ ਇਸ ਫੀਲਡ ਦੇ ਵਿੱਚ, ਤੁਸੀਂ ਸ਼ਾਇਰੀ ਬਹੁਤ ਅੱਛੀ ਪੜ੍ਹਦੇ ਹੋ, ਕਵਿਤਾਵਾਂ ਪੜ੍ਹਨਾ ਤੁਹਾਡਾ ਸ਼ੌਕ ਹੈਗਾ ਆ। ਆਪਾਂ ਜਦੋਂ ਗੱਲ ਕਰਦੇ ਹਾਂ ਕਿ ਇੱਕ ਜ਼ਿੰਦਗੀ ਜਿਹੜੀ ਹੈ ਉਹ ਕੰਟੈਂਟ ਹੋਣੀ ਚਾਹੀਦੀ ਆ, ਬੀਇੰਗ ਅ ਆਰਟਿਸਟ ਤੁਸੀਂ ਫੀਲ ਕਰਦੇ ਹੋ ਕਿ ਜਿਹੜੀ ਤੁਹਾਡੀ ਲਾਈਫ ਆ ਉਹ ਕੰਟੈਂਟ ਹੈਗੀ ਆ ਹਰ ਪਾਸਿਓਂ?
ਕਹਾਣੀ ਤਾਂ ਹੈ ਮੈਨੂੰ ਲੱਗਦਾ ਕਾਫੀ ਕੰਟੈਂਟ ਕਹਿ ਲਓ, ਮੈਨੂੰ ਲੱਗਦਾ ਵੀ ਜਿਵੇਂ ਆਪਾਂ ਕਹਿ ਲਈਏ ਹਰ ਇਨਸਾਨ ਦੀ ਜ਼ਿੰਦਗੀ ਦੀ ਕੋਈ ਨਾ ਕੋਈ ਕਹਾਣੀ ਹੁੰਦੀ ਹੈ।
ਹੂੰ। ਹੂੰ।
ਮੇਰੀਆਂ ਤਾਂ ਹਾਂਜੀ ਕਾਫੀ ਕਹਾਣੀਆਂ ਨੇ ਪੈਰਲਲ ਚੱਲਦੀਆਂ, ਹਾਂਜੀ।
ਪਰਤਾਂ ਨੇ, ਜੀ, ਜੀ, ਜੀ।
ਅਤੇ ਲੱਗਦਾ ਮੈਨੂੰ ਕਿ ਚੀਜ਼ਾਂ ਹੈਗੀਆਂ ਨੇ ਜੁੜੀਆਂ ਹੋਈਆਂ। ਸ਼ਾਇਦ ਮੈਂ ਮਤਲਬ ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਵੀ ਕਿਸੇ ਔਨਲਾਈਨ ਪਲੈਟਫਾਰਮ 'ਤੇ ਆਪਾਂ ਉਵੇਂ ਨਹੀਂ ਸਾਂਝੀਆਂ ਕਰ ਸਕਦੇ ਹੁੰਦੇ, ਵੀ ਸ਼ਾਇਦ ਜ਼ਿੰਦਗੀ 'ਚ ਕਦੇ ਲਿਖਾਂਗੇ ਆਪਣੀ ਆਟੋਬਾਇਓਗ੍ਰਾਫੀ, ਅਤੇ ਇਹ ਤਾਂ ਮੈਨੂੰ ਲੱਗਦਾ।
ਹਾਂ। ਹਾਂ, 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 ਹਾਂ। ਹਾਂ।
ਵੈਸੇ ਮੈਂ ਥੋੜ੍ਹਾ ਜਿਹਾ ਤੁਹਾਡਾ ਸਵਾਲ ਦਾ ਸੰਦਰਭ ਘੱਟ ਸਮਝੀ ਹਾਂ, ਪਰ ਜਿੰਨਾ ਕੁ ਮੈਂ ਸਮਝੀ ਹਾਂ ਮੈਂ ਉਹਦੇ ਅਕੋਰਡਿੰਗ ਜਵਾਬ ਦਿੱਤਾ।
ਹਾਂ। ਮੈਂ ਇਹ ਜਾਣਨਾ ਚਾਹੁੰਦੀ ਕਿ ਤੁਸੀਂ ਸੈਟੀਸਫਾਈ ਕਿੰਨੇ ਹੋ ਆਪਣੀ ਜ਼ਿੰਦਗੀ ਦੇ ਸਫ਼ਰ ਤੋਂ?
ਕੰਟੈਂਟ, ਅੱਛਾ ਉਹ ਵਾਲਾ ਕੰਟੈਂਟ।
ਜੀ।
ਸੈਟਿਸਫੈਕਸ਼ਨ ਇੱਕ ਲੈਵਲ ਤੱਕ ਹੋਣੀ ਇਨਸਾਨ ਦੀ ਜ਼ਿੰਦਗੀ 'ਚ ਬਹੁਤ ਜ਼ਰੂਰੀ ਹੈ, ਪਰ ਜੇ ਆਪਾਂ ਬਿਲਕੁਲ ਹੀ ਸੈਟਿਸਫਾਈ ਹੋ ਗਏ ਤਾਂ ਮੈਨੂੰ ਲੱਗਦਾ ਫਿਰ ਆਪਣੀ ਗਰੋਥ ਵੀ ਰੁਕ ਜਾਂਦੀ ਹੈ।
ਹਾਂ। ਜੀ।
ਸੈਟਿਸਫੈਕਸ਼ਨ ਉਦੋਂ ਤੱਕ ਹੋਣੀ ਚਾਹੀਦੀ ਹੈ ਕਿ ਤੁਹਾਡੇ ਅੰਦਰ ਇੱਕ ਉਹ ਭਟਕਣਾ ਨਾ ਹੋਵੇ, ਤੁਸੀਂ ਹਰਦਮ ਬੇਚੈਨ ਨਾ ਰਹੋ, ਤੁਸੀਂ ਐਂਗਜ਼ਾਇਟੀ ਨਾ ਹੋਵੇ ਤੁਹਾਡੇ ਅੰਦਰ।
ਹੂੰ। ਹੂੰ।
ਕਿਉਂਕਿ ਮੈਨੂੰ ਲੱਗਦਾ ਕਿ ਮੈਂ ਹੁਣ ਤੱਕ ਜਦੋਂ ਤੋਂ ਲੈ ਕੇ ਆਪਣੀ ਜਰਨੀ ਸ਼ੁਰੂ ਕੀਤੀ ਆ, ਅੱਜ ਤੱਕ ਜੇ ਮੈਂ ਆਪਣੀ ਜਰਨੀ ਨੂੰ ਦੇਖਾਂ ਤਾਂ ਮੇਰਾ ਗ੍ਰਾਫ ਉੱਪਰ ਨੂੰ ਹੀ ਗਿਆ।
ਜੀ।
ਮਤਲਬ ਮੈਂ ਜੇ ਪਿਛਲੇ ਸਾਲ ਕੋਈ ਕੰਮ ਕੀਤਾ ਸੀ ਤਾਂ ਉਸ ਤੋਂ ਅਗਲੇ ਸਾਲ ਮੈਂ ਕੁਛ ਕਰ ਰਹੀ ਹਾਂ ਤਾਂ ਉੱਥੇ ਮੇਰੇ ਕੰਮ ਦੀ ਵੀ ਗਰੋਥ ਹੋਈ ਆ, ਮੇਰੇ ਸਮਝ ਦੀ, ਮੇਰੇ ਇੰਟੈਲੈਕਟ ਦੀ ਵੀ ਗਰੋਥ ਹੋਈ ਆ। ਮੈਨੂੰ ਮੇਰੇ ਆਪਣੇ ਕੰਪੈਰੀਟਿਵਲੀ ਮੈਂ ਬਹੁਤ ਕੰਟੈਂਟ ਆ ਆਪਣੇ ਆਪ ਤੋਂ, ਮੈਂ ਸੈਟਿਸਫਾਈ ਹਾਂ।
ਹੂੰ, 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 ਹੂੰ।
ਅਤੇ ਪਰ ਉਹ ਸੈਟਿਸਫੈਕਸ਼ਨ ਕਿ ਨਹੀਂ ਮੈਂ ਬਸ ਬਹੁਤ ਕੁਛ ਅਚੀਵ ਕਰ ਲਿਆ, ਹੋਰ ਮੈਨੂੰ ਕੁਛ ਨਹੀਂ ਚਾਹੀਦਾ, ਇੱਦਾਂ ਦੀ ਜਿਹੜੀ ਨਹੀਂ ਸੈਟਿਸਫੈਕਸ਼ਨ ਹੈਗੀ, ਉਹ ਮੈਨੂੰ ਲੱਗਦਾ ਕਿ ਉਹ ਉਮਰ ਭਰ ਇੱਕ ਕਲਾਕਾਰ ਦੇ ਲਈ ਉਮਰ ਭਰ ਉਹ ਚੱਲਦੀ ਹੀ ਰਹਿੰਦੀ ਆ।
ਹੂੰ।
ਜਿਵੇਂ ਨਸਰੁਦੀਨ ਸ਼ਾਹ ਸਾਹਿਬ ਆਪਣੀ ਇੱਕ ਇੰਟਰਵਿਊ 'ਚ ਵੀ ਕਹਿੰਦੇ ਆ ਕਿ ਇੱਕ ਐਕਟਰ ਹੈ, ਇੱਕ ਕਲਾਕਾਰ ਆ, ਉਹ ਆਪਣੀ ਅਦਾਕਾਰੀ ਤੋਂ ਕਦੇ ਵੀ ਸੈਟਿਸਫਾਈ ਹੋ ਹੀ ਨਹੀਂ ਸਕਦਾ, ਹੈ ਨਾ।
ਜੀ। ਹੂੰ, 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 ਹੂੰ।
ਤਾਂ ਉਹ ਇੱਕ ਗਰੋਥ ਨੂੰ ਲੈ ਕੇ, ਆਪਣੇ ਸੈਲਫ ਨੂੰ ਲੈ ਕੇ ਜਿਹੜੀ ਉਹ ਆ, ਉਹ ਤਾਂ ਸਾਰੀ ਉਮਰ ਨਹੀਂ ਪੂਰੀ ਹੋਣੀ ਮੈਨੂੰ ਲੱਗਦਾ।
ਕੋਈ ਅਜਿਹਾ ਕਿਰਦਾਰ ਜਿਹੜਾ ਤੁਸੀਂ ਨਿਭਾਇਆ ਔਰ ਤੁਹਾਨੂੰ ਲੱਗਿਆ ਕਿ ਹਾਂ, ਇਹ ਮੇਰੇ ਲਈ ਹੀ ਬਣਿਆ ਸੀ?
ਕਿਰਦਾਰ ਤਾਂ ਇੱਕ ਸੀਰੀਅਲ ਕੀਤਾ ਸੀ ਮੈਂ, ਪਿਛਲੇ ਸਾਲ ਹੀ ਕੀਤਾ ਸੀ।
ਹੂੰ
ਉਹਦੇ ਵਿੱਚ ਸੀ ਕਰੈਕਟਰ ਮੇਰਾ ਇੱਕ, ਉਹ ਬਹੁਤ ਧਾਰਮਿਕ, ਬਹੁਤ ਜ਼ਿਆਦਾ ਜਿਹੜੀ ਕੰਪਰੋਮਾਈਜ਼ ਕਰਦੀ ਆ ਉਹ ਲੇਡੀ, ਉਹ ਵਾਲਾ ਕਰੈਕਟਰ ਸੀ।
ਹੂੰ ਹੂੰ
ਅਤੇ ਉਹ ਜਦੋਂ ਮੈਂ ਕਰਦੀ ਹੁੰਦੀ ਸੀ, ਮੈਂ ਜਿਵੇਂ ਤੁਸੀਂ ਕਿਹਾ ਵੀ ਮੈਨੂੰ ਲੱਗਦਾ ਉਹ ਵੀ ਮੇਰੇ ਲਈ ਹੀ ਬਣਿਆ ਸੀ, ਮੈਂ ਇੱਦਾਂ ਤਾਂ ਮੈਨੂੰ ਨਹੀਂ ਲੱਗਦਾ ਸੀ ਵੀ ਮੇਰੇ ਲਈ ਬਣਿਆ ਸੀ, ਪਰ ਉਹਦੀਆਂ ਬਹੁਤ ਸਾਰੀਆਂ ਚੀਜ਼ਾਂ ਨਾ ਮੈਂ ਆਪਣੇ ਆਪ ਨਾਲ ਰਿਲੇਟ ਕਰਦੀ ਸੀ, ਮਤਲਬ ਮੈਨੂੰ ਖੁਦ ਨੂੰ ਲੱਗਦਾ ਸੀ।
ਹੂੰ ਹੂੰ ਹੂੰ
ਪਰ ਬਹੁਤ ਸਾਰੀਆਂ ਕੰਟਰਾਡਿਕਟਰੀ ਵੀ ਚੀਜ਼ਾਂ ਸੀ ਜਿਹੜੀਆਂ ਮੈਨੂੰ ਲੱਗਦਾ ਸੀ ਵੀ ਇਹ ਤਾਂ ਮੈਂ ਬਿਲਕੁਲ ਵੀ ਨਹੀਂ ਹੈਗੀ, ਜਿਹੜੀਆਂ ਮੈਨੂੰ ਆਪਣੇ ਤੋਂ ਉਲਟ ਕਰਨੀਆਂ ਪੈ ਰਹੀਆਂ ਨੇ।
ਜੀ। ਹਾਂ
ਅਤੇ ਉਹ ਕਰੈਕਟਰ ਨੇ ਵੈਸੇ ਮੈਨੂੰ ਕਾਫੀ ਪਹਿਚਾਣ ਵੀ ਦਿੱਤੀ, ਬਹੁਤ ਸਾਰੇ ਲੋਕਾਂ ਨੂੰ ਉਹ ਪਸੰਦ ਵੀ ਆਇਆ। ਅਤੇ ਉਹ ਕਿਉਂਕਿ ਲੰਬਾ ਸਮਾਂ ਕੀਤਾ, ਸੀਰੀਅਲ ਲੰਬਾ ਸਮਾਂ ਚੱਲਦਾ ਅਤੇ ਲੰਬਾ ਸਮਾਂ ਇੱਕ ਇੱਕ ਕਰੈਕਟਰ ਦੇ ਵਿੱਚ ਰਹਿਣਾ, ਤਾਂ ਉਹ ਸਾਡੇ ਅੰਦਰ ਉਸ ਕਰੈਕਟਰ ਦੀਆਂ ਬਹੁਤ ਸਾਰੀਆਂ ਚੀਜ਼ਾਂ ਵਸ ਜਾਂਦੀਆਂ।
ਹਾਂ
ਉਹ ਕਰੈਕਟਰ ਇੱਕ ਸਾਲ ਜਦੋਂ ਮੈਂ ਉਹਦੇ 'ਚ ਰਹੀ ਤਾਂ ਉਹ ਇੱਕ ਕਿਰਦਾਰ ਆ ਜਿਹੜਾ ਮੈਨੂੰ ਲੱਗਦਾ ਕਿ ਉਹ ਮੇਰੇ ਬਹੁਤ ਜ਼ਿਆਦਾ ਕਰੀਬ ਹੈ।
ਜੀ। ਤੇ ਕੋਈ ਅਜਿਹਾ ਕਿਰਦਾਰ ਜਿਹੜਾ ਤੁਹਾਡੇ ਆਪਣੇ ਅੰਦਰ ਹੋਵੇ ਔਰ ਤੁਹਾਡੀ ਖਿੱਚ ਹੈ ਕਿ ਮੈਂ ਉਹ ਕਿਰਦਾਰ ਨਿਭਾਉਣਾ ਹੈ, ਕਦੇ ਮੈਨੂੰ ਮੌਕਾ ਮਿਲਿਆ ਤਾਂ?
ਮੈਂ ਜਿਵੇਂ ਨਾ ਆਪਾਂ ਪਹਿਲਾਂ ਜਾਵੇਦ ਅਖਤਰ ਸਾਹਿਬ ਦੀ ਇੱਕ ਇੰਟਰਵਿਊ ਦੀ ਗੱਲ ਕਰ ਰਹੀ ਸੀ, ਜਦੋਂ ਕਹਿੰਦੇ ਆ ਕਿ ਕੋਈ ਵੀ ਆਰਟਿਸਟ ਆ ਉਹ ਨੋਰਮਲ ਨਹੀਂ ਹੁੰਦਾ, ਮਤਲਬ ਜਿਹੜਾ ਬੰਦਾ ਐਬਨੋਰਮਲ ਹੈ ਉਹ ਆਰਟਿਸਟ ਹੀ ਹੋਊਗਾ।
ਜੀ। ਹਾਂ।
ਤਾਂ ਇੱਕ ਜਿਹੜੀ ਮੇਰੇ ਅੰਦਰ ਉਹ ਐਬਨੋਰਮੈਲਿਟੀ ਮੈਨੂੰ ਲੱਗਦਾ ਜਿਹੜੀ ਮੈਂ ਹਜੇ ਤੱਕ ਉਵੇਂ ਨਹੀਂ ਕੱਢ ਪਾਈ।
ਜੀ। ਜੀ।
ਮਤਲਬ ਕੰਮ ਆਪਾਂ ਨੂੰ ਜਦੋਂ ਵੀ ਕੋਈ ਕਿਰਦਾਰ ਮਿਲਦਾ, ਆਪਾਂ ਨੂੰ ਉਹਦੇ ਅਕੋਰਡਿੰਗ, ਉਹਦੀਆਂ ਬੰਦਿਸ਼ਾਂ ਦੇ ਅਕੋਰਡਿੰਗ ਹੀ ਕਰਨੇ ਪੈਂਦੇ ਆ ਕਿਰਦਾਰ। ਪਰ ਇੱਕ ਆਪਣੇ ਅੰਦਰ ਕੁਛ ਇੱਦਾਂ ਦੀਆਂ ਐਬਨੋਰਮੈਲਿਟੀਜ਼ ਹੁੰਦੀਆਂ ਨੇ, ਇੱਦਾਂ ਦਾ ਪਾਗਲਪਨ ਹੁੰਦਾ ਜਿਹਨੂੰ ਆਪਾਂ ਚਾਹੁੰਦੇ ਹੁੰਦੇ ਹਾਂ ਕਿ ਇਹਨੂੰ ਆਪਾਂ ਕਿਸੇ ਤਰੀਕੇ ਨਾਲ ਬਾਹਰ ਕੱਢੀਏ।
ਜੀ। ਹੂੰ।
ਅਤੇ ਮੈਂ ਉਹ ਐਬਨੋਰਮੈਲਿਟੀ ਨਾਲ ਜੁੜਿਆ ਹੋਇਆ ਕੋਈ ਕਰੈਕਟਰ ਮੈਨੂੰ ਲੱਗਦਾ ਕਿ ਜਿਹਦੇ 'ਚ ਉਹ ਪਾਗਲਪਨ ਦਿਖੇ ਮੇਰੇ ਕੈਰੈਕਟਰ ਦਾ, ਮੈਂ ਉੱਦਾਂ ਦਾ ਕਿਰਦਾਰ ਕਈ ਵਾਰ ਮੈਨੂੰ ਲੱਗਦਾ ਹੁੰਦਾ ਕਿ ਉਹ ਹੋਣਾ ਚਾਹੀਦਾ।
ਹੁਣ ਤੱਕ ਮੈਂ ਚਾਹੂੰਗੀ ਕਿ ਉਹਨਾਂ ਫਿਲਮਾਂ ਦਾ ਜ਼ਿਕਰ ਹੋਵੇ, ਉਹਨਾਂ ਕਹਾਣੀਆਂ ਦਾ ਜ਼ਿਕਰ ਹੋਵੇ ਜਿਨ੍ਹਾਂ ਦੇ ਵਿੱਚ ਤੁਸੀਂ ਕਿਰਦਾਰ ਨਿਭਾ ਚੁੱਕੇ ਹੋ। ਦੱਸੋ ਕਿ ਕਿਹੜੀ-ਕਿਹੜੀ ਫਿਲਮ ਹੈ ਜਿਹੜੀ ਹੁਣ ਤੱਕ ਤੁਸੀਂ ਕਰ ਚੁੱਕੇ ਹੋ?
ਸ਼ੁਰੂਆਤ ਹੋਈ ਸੀ ਮੈਨੂੰ ਲੱਗਦਾ ਜਦੋਂ ਮੈਂ ਵੱਡੇ ਪਰਦੇ 'ਤੇ ਆਉਣ ਦੀ, ਮੁੰਡਾ ਹੀ ਚਾਹੀਦਾ ਫਿਲਮ ਸੀ, ਹਰੀਸ਼ ਵਰਮਾ ਜੀ ਹੁਣਾਂ ਦੇ ਨਾਲ ਉਹਨਾਂ ਦੀ ਸਿਸਟਰ ਦਾ ਕਰੈਕਟਰ ਸੀ।
ਹਾਂ ਹਾਂ। ਜੀ।
ਉਸ ਤੋਂ ਬਾਅਦ ਸ਼ਿੰਦਾ ਸ਼ਿੰਦਾ ਨੋ ਪਾਪਾ ਗਿੱਪੀ ਗਰੇਵਾਲ ਹੁਣਾਂ ਦੀ ਆਈ ਆ।
ਹੂੰ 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 ਹੂੰ
ਇੱਕ ਮੇਰਾ ਬਾਬਾ ਨਾਨਕ ਸੀ, ਉਹਦੇ ਵਿੱਚ ਮੇਰਾ ਡਾਕਟਰ ਦਾ ਕਰੈਕਟਰ ਸੀ।
ਹੂੰ।
ਪੰਛੀ ਫਿਲਮ ਆਈ ਸੀ, ਉਹਦੇ 'ਚ ਮੇਰਾ ਐਂਕਰ ਜੋ ਹੁੰਦੇ ਨੇ ਉਹਨਾਂ ਦਾ ਜਰਨਲਿਸਟ ਦਾ ਕੈਰੈਕਟਰ ਸੀ।
ਜੀ। ਜੀ।
ਉਸ ਤੋਂ ਬਾਅਦ ਇੱਕ ਔਨਲਾਈਨ ਪਲੈਟਫਾਰਮ 'ਤੇ ਆਈ ਸੀ ਹਾਂ ਮੈਂ ਪਾਗਲ ਹਾਂ, ਉਹਦੇ 'ਚ ਵੀ ਇੱਕ।
ਜੀ। ਉਹ ਫਿਲਮ ਤੁਹਾਡੀ ਬਹੁਤ ਉਹਦੇ ਵਿੱਚ ਤੁਹਾਡਾ ਕਰੈਕਟਰ ਵੀ ਇਵਨ ਬਹੁਤ ਸਟਰੋਂਗ ਸੀਗਾ, ਹੈ ਨਾ?
ਹਾਂਜੀ ਹਾਂਜੀ।
ਕੀ ਤੁਸੀਂ ਦੇਖਦੇ ਹੋ ਵਿਮਨਸ ਦੀ ਜਦੋਂ ਕੰਡੀਸ਼ਨ ਦੀ ਗੱਲ ਕੀਤੀ ਜਾਂਦੀ ਹੈ ਜਾਂ ਫਿਰ ਉਹਨਾਂ ਦੇ ਪ੍ਰੋਸਪੈਕਟਿਵ ਦੀ ਗੱਲ ਕੀਤੀ ਜਾਂਦੀ ਹੈ ਫੈਮਿਲੀ ਨੂੰ ਲੈ ਕੇ, ਸੁਸਾਇਟੀ ਨੂੰ ਲੈ ਕੇ, ਕੀ ਤੁਸੀਂ ਕਹਿਣਾ ਚਾਹੋਗੇ ਉਸ ਕਰੈਕਟਰ ਨੂੰ ਧਿਆਨ ਵਿੱਚ ਰੱਖਦੇ ਹੋਏ ਕਿ ਕਿੰਨਾ ਕੁ ਜਸਟੀਫਾਈਏਬਲ ਸੀਗਾ?
ਹੂੰ ਹੂੰ। ਜਿਹੜਾ ਉਹ ਕੈਰੈਕਟਰ ਸੀ ਬਹੁਤ ਮਿਜ਼ਰੇਬਲ ਕਹਿ ਸਕਦੇ ਆਪਾਂ ਉਹਨੂੰ, ਉਹ ਵਾਲਾ ਕਿਰਦਾਰ ਸੀਗਾ।
ਹੂੰ ਹੂੰ ਹੂੰ
ਅਤੇ ਉਹ ਹੈਗੀਆਂ ਨੇ ਮਤਲਬ ਇਹੋ ਜਿਹੀਆਂ ਔਰਤਾਂ ਮੈਨੂੰ ਲੱਗਦਾ ਸਾਡੀ ਸੁਸਾਇਟੀ 'ਚ ਬਹੁਤ ਸਾਰੀਆਂ ਜਿਹੜੀਆਂ ਉੱਦਾਂ ਦੀ ਕੰਡੀਸ਼ਨ ਹੰਢਾ ਰਹੀਆਂ ਨੇ, ਉੱਦਾਂ ਦੇ ਹਾਲਾਤ ਨੇ, ਜਿਨ੍ਹਾਂ ਨੂੰ ਮਤਲਬ ਆਪਣੇ ਰਿਸ਼ਤਿਆਂ ਦੇ ਵਿੱਚ ਇੱਕ ਲੋਇਲਟੀ ਹੈ ਜਿਹੜੀ ਉਹ ਨਹੀਂ ਹੁੰਦੀ ਅਤੇ ਉਸ ਤਰੀਕੇ ਨਾਲ ਹੰਢਾਉਂਦੀਆਂ ਨੇ।
ਹੂੰ ਜੀ।
ਤਾਂ ਉਹ ਮੈਨੂੰ ਲੱਗਦਾ ਕਿ ਹਾਂ, ਉਹ ਕਈ ਔਰਤਾਂ ਉਸ ਤਰ੍ਹਾਂ ਦੀ ਜ਼ਿੰਦਗੀ ਜਿਉ ਰਹੀਆਂ ਅਤੇ ਮੈਨੂੰ ਸਕਰੀਨ ਸਪੇਸ ਉਸ ਕਰੈਕਟਰ ਦੇ ਵਿੱਚ ਘੱਟ ਮਿਲੀ ਸੀ, ਪਰ ਉਹ ਜਿੰਨੀ ਵੀ ਸੀਗੀ ਉਹ ਬਹੁਤ,
ਯਾਦਗਾਰ ਸੀ।
ਹਾਂਜੀ, ਉਹ ਉਹਦੀ ਜਿਹੜਾ ਕਿਸੇ ਕਰੈਕਟਰ ਦੀ ਕਹਿੰਦੇ MPS ਜਾਂ ਹੈ ਨਾ, ਉਹ ਕਰੈਕਟਰ ਕਾਫੀ ਜਿੱਥੇ ਜਿੱਥੇ ਵੀ ਦਿਖਦਾ ਉਹ ਬਹੁਤ ਸੋਹਣੇ ਤਰੀਕੇ ਨਾਲ ਉਹਨੂੰ ਪੇਸ਼ ਕੀਤਾ ਹੋਇਆ ਸੀ।
ਹਾਂ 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 ਹਾਂ। ਜੀ, ਤੁਹਾਨੂੰ ਸ਼ਾਇਰੀ ਦਾ ਬਹੁਤ ਸ਼ੌਕ ਹੈ, ਸ਼ਾਇਰੀ ਤੁਸੀਂ ਪੜ੍ਹਦੇ ਹੋ, ਸੁਣਾਉਂਦੇ ਹੋ।
ਹੂੰ।
ਅਸੀਂ ਵੀ ਤੁਹਾਡੇ ਤੋਂ ਜ਼ਰੂਰ ਸ਼ਾਇਰੀ ਸੁਣਨਾ ਚਾਹਾਂਗੇ।
ਸ਼ਾਇਰੀ ਵੈਸੇ ਤਾਂ ਮੈਂ ਜ਼ਿਆਦਾਤਰ, ਜੇ ਮੈਨੂੰ ਪਹਿਲਾਂ ਪਤਾ ਹੁੰਦਾ ਮੈਂ ਕੁਛ ਨਾ ਕੁਛ ਦਿਮਾਗ 'ਚ ਲੈ ਕੇ ਆਉਂਦੀ, ਪਰ ਹੁਣ ਮੈਂ ਫਿਲਹਾਲ ਜਿਹੜੀ ਮੈਂ ਫੋਨ ਤੋਂ ਦੇਖ ਕੇ ਸੁਣਾਉਣਾ ਚਾਹੁੰਦੀ ਤੁਹਾਨੂੰ।
ਹੂੰ। ਜੀ।
ਅਗਰਬੱਤੀ ਕਿਤਾਬ ਹੈ ਜਸਵਿੰਦਰ ਹੋਣਾ ਦੀ, ਉਹਦੇ 'ਚ ਇੱਕ ਗਜ਼ਲ ਹੈ ਬੜੀ ਸੋਹਣੀ।
ਜੀ।
ਮੈਂ ਥੋੜ੍ਹੇ ਦਿਨ ਪਹਿਲਾਂ ਸੋਚ ਰਹੀ ਸੀ ਕਿ ਇਹ ਬੋਲ ਕੇ ਮੈਂ ਕੋਈ ਵੀਡੀਓ ਬਣਾਵਾਂ, ਚਲੋ ਅੱਜ ਇੱਥੇ ਸਬੱਬ ਬਣ ਗਿਆ।
ਜੀ।
ਅਧੂਰੇ ਰਹਿ ਗਏ ਚਾਵਾਂ ਨੂੰ ਹੱਸ ਕੇ ਟਾਲ ਛੱਡਾਂਗੇ, ਅਧੂਰੇ ਰਹਿ ਗਏ ਚਾਵਾਂ ਨੂੰ ਹੱਸ ਕੇ ਟਾਲ ਛੱਡਾਂਗੇ, ਭਰੇ ਮੇਲੇ ਨੂੰ ਜਦ ਛੱਡਿਆ ਸਲੀਕੇ ਨਾਲ ਛੱਡਾਂਗੇ।
ਜੀ। ਵਾਹ! ਕਿਆ
ਤੇਰਾ ਇਹ ਜ਼ਿੰਦਗੀ ਐਵੇਂ ਨਹੀਂ ਜੰਜਾਲ ਛੱਡਾਂਗੇ, ਤੇਰਾ ਇਹ ਜ਼ਿੰਦਗੀ ਐਵੇਂ ਨਹੀਂ ਜੰਜਾਲ ਛੱਡਾਂਗੇ, ਜਿਗਰ ਦੀ ਅੱਗ ਵਿੱਚ ਕੋਈ ਕੜੀ ਤਾਂ ਢਾਲ ਛੱਡਾਂਗੇ।
ਜੀ। ਕਿਆ
ਜਦੋਂ ਧਰਤੀ 'ਚੋਂ ਉੱਠੀ ਹੂਕ ਚੀਰੇਗੀ ਖਲਾਵਾਂ ਨੂੰ, ਜਦੋਂ ਧਰਤੀ 'ਚੋਂ ਉੱਠੀ ਹੂਕ ਚੀਰੇਗੀ ਖਲਾਵਾਂ ਨੂੰ, ਅਸੀਂ ਇਸ ਡੋਲਦੇ ਅਸਮਾਨ ਨੂੰ ਸੰਭਾਲ ਛੱਡਾਂਗੇ।
ਜੀ।
ਅਜੇ ਵੀ ਇਸ਼ਕ ਦੀ ਸ਼ਿੱਦਤ ਲਹੂ ਅੰਦਰ ਸਲਾਮਤ ਹੈ, ਅਜੇ ਵੀ ਇਸ਼ਕ ਦੀ ਸ਼ਿੱਦਤ ਲਹੂ ਅੰਦਰ ਸਲਾਮਤ ਹੈ, ਗਵਾਚੀ ਪੈੜ ਡਾਚੀ ਦੀ ਥਲਾਂ ਚੋਂ ਭਾਲ ਛੱਡਾਂਗੇ। ਅਜੇ ਤਾਂ ਰਿਜ਼ਕ ਦੀ ਔਖੀ ਚੜ੍ਹਾਈ ਰੋਜ਼ ਚੜ੍ਹਦੇ ਹਾਂ, ਅਜੇ ਤਾਂ ਰਿਜ਼ਕ ਦੀ ਔਖੀ ਚੜ੍ਹਾਈ ਰੋਜ਼ ਚੜ੍ਹਦੇ ਹਾਂ, ਮਿਲੀ ਜੇ ਵੇਹਲ ਆਪਾਂ ਵੀ ਕਬੂਤਰ ਪਾਲ ਛੱਡਾਂਗੇ।
ਅਰੇ ਵਾਹ! <laughs> ਕਿਆ ਬਾਤ ਹੈ।
ਹਾਂਜੀ।
ਜਸਮੀਨ, ਕੀ ਲੱਗਦਾ ਤੁਹਾਨੂੰ ਕਿਤਾਬਾਂ ਜਿਹੜੀਆਂ ਨੇ ਜ਼ਿੰਦਗੀ ਦੇ ਲਈ ਕਿੰਨੀਆਂ ਕੁ ਜ਼ਰੂਰੀ ਨੇ?
ਹੂੰ
ਇਹ ਸਵਾਲ ਮੈਂ ਤੁਹਾਡੇ ਤੋਂ ਤਾਂ ਪੁੱਛ ਰਹੀ ਕਿਉਂਕਿ ਤੁਸੀਂ ਆਪ ਕਿਤਾਬਾਂ ਨੂੰ ਬਹੁਤ ਮੁਹੱਬਤ ਕਰਦੇ ਹੋ, ਹੈ ਨਾ?
ਹੂੰ ਹੂੰ।
ਕੀ ਲੱਗਦਾ ਤੁਹਾਨੂੰ ਸਾਡੀ ਜ਼ਿੰਦਗੀ ਨੂੰ ਨਿਖਾਰਨ 'ਚ ਕਿਤਾਬਾਂ ਦਾ ਕਿੰਨਾ ਕੁ ਯੋਗਦਾਨ?
ਮੈਨੂੰ ਲੱਗਦਾ ਜ਼ਿੰਦਗੀ ਇਨਸਾਨ ਜਿਉਂਦਾ ਹੀ ਉਹ ਹੈ ਜਿਹੜਾ ਕਿਤਾਬਾਂ ਪੜ੍ਹਦਾ ਜਾਂ ਕਿਤਾਬਾਂ ਨਾਲ ਜੁੜਿਆ ਹੋਇਆ ਜਾਂ ਸਾਹਿਤ ਨਾਲ ਜੁੜਿਆ ਹੋਇਆ।
ਪਰ ਤੁਹਾਨੂੰ ਕਦੇ ਕਿਸੇ ਨੇ ਇਹ ਨਹੀਂ ਕਿਹਾ ਵੀ ਤੁਸੀਂ ਕਿਤਾਬੀ ਜ਼ਿੰਦਗੀ ਜਿਉਂਦੇ ਹੋ?
ਕਿਤਾਬੀ ਜ਼ਿੰਦਗੀ ਮੈਨੂੰ ਤਾਂ ਨਹੀਂ ਕਿਹਾ, ਸ਼ਾਇਦ ਮੈਂ ਨਹੀਂ ਜਿਉਂਦੀ ਵੀ ਨਹੀਂ ਹੈਗੀ, ਕਿਉਂਕਿ ਮੈਨੂੰ ਲੱਗਦਾ ਵੀ ਜੇ ਆਪਾਂ ਸਹੀ ਤਰੀਕੇ ਨਾਲ ਕਿਤਾਬਾਂ ਪੜ੍ਹੀਏ, ਆਪਾਂ ਯਥਾਰਥ ਨਾਲ ਵੀ ਉਨਾ ਹੀ ਜੁੜਦੇ ਹਾਂ।
ਹਾਂ। ਹੂੰ।
ਅਤੇ ਜਿਵੇਂ ਕਹਿੰਦੇ ਹੁੰਦੇ ਕਿ ਬਹੁਤਾਤ ਤਾਂ ਹਰ ਚੀਜ਼ ਦੀ ਮਾੜੀ ਹੁੰਦੀ ਆ, ਵੀ ਕਈ ਇੱਦਾਂ ਵੀ ਹੁੰਦਾ ਕਿ ਪੜ੍ਹ ਪੜ੍ਹ ਕੇ ਅਸੀਂ ਕਈ ਵਾਰ ਉਹ ਸਾਡੇ 'ਤੇ ਓਬਸੈਸਡ ਵੀ ਹੋ ਜਾਂਦੇ ਹਾਂ ਆਪਾਂ ਅਤੇ ਸਾਡੀ ਜ਼ਿੰਦਗੀ ਨੂੰ ਓਵਰਕਮ ਵੀ ਕਰ ਲੈਂਦੀਆਂ ਉਹ ਬਹੁਤ ਸਾਰੀਆਂ ਚੀਜ਼ਾਂ 'ਚ ਨਾ, ਅਸੀਂ ਫਿਰ ਯਥਾਰਥ ਤੋਂ ਦੂਰ ਵੀ ਹੋ ਜਾਂਦੇ ਹਾਂ, ਅਸੀਂ ਇੱਕ ਕਾਲਪਨਿਕ ਦੁਨੀਆ 'ਚ ਵੀ ਰਹਿਣ ਲੱਗ ਜਾਂਦੇ ਹਾਂ।
ਹਾਂ। ਜੀ।
ਤਾਂ ਫਿਰ ਬਹੁਤਾਤ ਹਰ ਚੀਜ਼ ਦੀ ਮਾੜੀ ਹੁੰਦੀ ਆ।
ਜੀ। ਜੀ।
ਮੈਂ ਵੈਸੇ ਮੈਨੂੰ ਇਹ ਗੱਲ ਕਿਸੇ ਨੇ ਨਹੀਂ ਕਹੀ, ਮੈਂ ਕਿਤਾਬੀ ਜ਼ਿੰਦਗੀ ਜਿਉਂਦੀ ਹਾਂ, ਮੈਨੂੰ ਲੱਗਦਾ ਵੀ ਨਹੀਂ ਵੀ ਮੈਂ, ਕਿਉਂਕਿ ਮੈਂ ਯਥਾਰਥ ਨਾਲ।
<laughs> ਜੀ। ਕਿਉਂਕਿ ਆਪਣੇ ਆਪ ਨੂੰ ਤੇ ਨਹੀਂ ਲੱਗਦਾ ਹੁੰਦਾ, ਦੂਸਰੇ ਨੂੰ ਇਹ ਲੱਗਦਾ ਹੁੰਦਾ ਕਿ ਇਹ ਬੰਦਾ ਆਪਣੀ ਦੁਨੀਆ 'ਚ ਰਹਿੰਦਾ ਆ ਤੇ ਇਹ ਦੁਨੀਆ ਨਾਲ ਮਿਲ ਜੁਲ ਕੇ ਖੁਸ਼ ਨਹੀਂ ਹੈਗਾ।
ਹਾਂਜੀ, ਸ਼ਾਇਦ। ਹਾਂਜੀ। ਮੈਨੂੰ ਇਹ ਕਿਹਾ ਨਹੀਂ ਕਦੇ ਕਿਸੇ ਨੇ, ਪਰ ਹਾਂ, ਜਿਵੇਂ ਦੁਨੀਆ ਨਾਲ ਮਿਲ ਜੁਲ ਕੇ ਵਾਲੀ ਗੱਲ ਕੀਤੀ ਹੈ ਤੁਸੀਂ, ਉਹ ਕਿਤੇ ਨਾ ਕਿਤੇ ਜਦੋਂ ਆਪਾਂ ਪੜ੍ਹਿਆ ਹੋਵੇ, ਆਪਾਂ ਪੜ੍ਹਦੇ ਹੋਈਏ, ਆਪਾਂ ਨੂੰ ਕੁਛ ਚੀਜ਼ਾਂ ਦੀ ਸਮਝ ਹੋਵੇ, ਜਾਂ ਉਦੋਂ ਫਿਰ ਆਪਾਂ ਛੇਤੀ ਮਤਲਬ ਜੋ ਆਮ ਲੋਕਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਜਾਂ ਆਮ ਲੋਕਾਂ ਦੇ ਵਿੱਚ ਨਾ ਫਿੱਟ ਬੈਠਣਾ, ਉਹ ਸੁਸਾਇਟੀ ਦੀਆਂ ਉਹ ਨੋਰਮਸ ਦੇ ਵਿੱਚ ਫਿੱਟ ਬੈਠਣਾ ਔਖਾ ਤਾਂ ਹੋ ਜਾਂਦਾ।
ਹਾਂ। ਹੂੰ। ਹੂੰ। ਜੀ।
ਪਰ ਮੈਨੂੰ ਲੱਗਦਾ ਜਦੋਂ ਫਿਰ ਉਹ ਬੰਦੇ ਦੇ ਸਿਰ ਚੜ੍ਹ ਜਾਂਦੀ ਹੈ ਕੋਈ ਚੀਜ਼ ਨਾ, ਫਿਰ ਉਹ ਬਿਲਕੁਲ ਹੀ, ਮੈਂ ਉਸ ਕੈਟਾਗਰੀ 'ਚ ਅਜੇ ਨਹੀਂ ਹੈਗੀ ਕਿ ਮੈਂ ਮਤਲਬ ਬਿਲਕੁਲ ਹੀ ਕੱਟ ਆਫ ਹੋ ਜਾਂ ਸੁਸਾਇਟੀ ਨਾਲੋਂ।
<laughs> ਜੀ। ਹਾਂ।
ਮੈਂ ਮਤਲਬ ਬੈਲੈਂਸ ਕਰਕੇ ਰੱਖਦੀ ਹਾਂ। ਹਾਂ, ਪਰ ਔਖਾ ਲੱਗਦਾ, ਕਿਉਂਕਿ ਜਿਹੜਾ ਬੰਦਾ ਕਿਤਾਬ ਦੇ ਰੂਬਰੂ ਹੀ ਨਹੀਂ ਹੈਗਾ, ਜਿਹਨੂੰ ਪਤਾ ਹੀ ਨਹੀਂ ਸਾਹਿਤ ਕੀ ਹੁੰਦਾ, ਲਿਟਰੇਚਰ ਕੀ ਹੁੰਦਾ, ਜਿਹਨੇ ਕਦੇ ਕੋਈ ਕਿਤਾਬ ਪੜ੍ਹੀ ਨਹੀਂ, ਜਿਹਨੂੰ ਜ਼ਿੰਦਗੀ ਦਾ ਹੀ ਨਹੀਂ ਕੁਛ ਪਤਾ, ਤਾਂ ਉਹਨਾਂ ਦੀਆਂ ਗੱਲਾਂ, ਉਹਨਾਂ ਦੀ ਸਮਝ ਓਬਵੀਅਸ ਹੈ ਕਿ ਉਹ ਸਾਡੇ ਤੋਂ ਵੱਖਰੀ ਹੋਊਗੀ।
ਜੀ। ਹਾਂ।
ਤਾਂ ਫਿਰ ਉੱਥੇ ਫਿੱਟ ਬੈਠਣਾ ਥੋੜ੍ਹਾ ਜਿਹਾ ਤਾਂ ਮੁਸ਼ਕਿਲ ਹੁੰਦਾ।
ਜੀ।
ਫਿਰ ਉਹਨਾਂ ਨੂੰ ਲੋਕਾਂ ਨੂੰ ਲੱਗ ਸਕਦਾ ਕਿ ਅਸੀਂ ਕਿਤਾਬੀ ਜ਼ਿੰਦਗੀ ਜਿਉਂਦੇ ਹਾਂ।
ਜੀ, ਵੈਸੇ ਵੈਸੇ ਤੁਸੀਂ ਕਿਸ ਤਰ੍ਹਾਂ ਰਿਲੇਟ ਕਰਦੇ ਹੋ? ਤੁਹਾਨੂੰ ਲੱਗਦਾ ਹੈ ਕਿ ਕਿਤਾਬਾਂ ਸਾਡੇ 'ਤੇ ਸਕਾਰਾਤਮਕ ਪ੍ਰਭਾਵ ਪਾਉਂਦੀਆਂ ਨੇ? ਕਿਉਂਕਿ ਅਸੀਂ ਉਸ ਦੌਰ ਦੇ ਵਿੱਚ ਅੱਜ ਜੀ ਰਹੇ ਹਾਂ ਜਦੋਂ ਸਾਡੇ ਕੋਲ ਸਾਰਾ ਕੁਛ ਮੋਬਾਈਲ ਦੇ ਕਲਿੱਕ 'ਤੇ ਅਵੇਲੇਬਲ ਔਰ ਅਸੀਂ ਧੌਣ ਹਮੇਸ਼ਾ ਐਂ ਹੀ ਕਰਕੇ ਐਂ ਹੀ ਰੱਖਦੇ ਹਾਂ ਵੀ ਅਸੀਂ ਪੜ੍ਹਨ 'ਚ ਯਕੀਨ ਨਹੀਂ ਰੱਖਦੇ।
ਹੂੰ ਹੂੰ ਹੂੰ
ਇਸ ਕਰਕੇ ਮੇਰਾ ਇਹ ਸਵਾਲ ਖਾਸ ਤੌਰ 'ਤੇ ਹੈ ਤੁਹਾਡੇ ਤੋਂ, ਕਿਉਂਕਿ ਤੁਹਾਨੂੰ ਦੇਖਣ ਵਾਲੇ ਲੋਕ, ਤੁਹਾਨੂੰ ਸੁਣਨ ਵਾਲੇ ਲੋਕ ਬਹੁਤ ਨੇ, ਹੈ ਨਾ?
ਹੂੰ।
ਔਰ ਮੈਂ ਚਾਹੁੰਦੀ ਕਿ ਉਹ ਜਿਹੜਾ ਮੈਸੇਜ ਹੋਵੇ ਉਹਦਾ ਕੋਈ ਇੰਪੈਕਟ ਹੋਵੇ ਕਿ ਹਾਂ, ਕਿਤਾਬਾਂ ਵਾਕਿਆ ਹੀ ਸਾਡੀ ਜ਼ਿੰਦਗੀ 'ਤੇ ਸਕਾਰਾਤਮਕ ਪ੍ਰਭਾਵ ਪਾਉਂਦੀਆਂ ਨੇ।
ਸਕਾਰਾਤਮਕ ਪ੍ਰਭਾਵ ਤਾਂ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦੀ ਹਾਂ। ਮੈਂ BA ਦੇ ਵਿੱਚ ਪੜ੍ਹੀ ਸੀ ਅਸਲੀ ਇਨਸਾਨ ਦੀ ਕਹਾਣੀ, ਰਸ਼ੀਅਨ ਨਾਵਲ ਹੈ ਇਹ।
ਜੀ। ਜੀ।
ਇਹ ਇੱਕ ਇਹੋ ਜਿਹੇ ਪਾਇਲਟ ਦੀ ਕਹਾਣੀ ਆ ਜਿਹੜਾ ਜੰਗ ਦੇ ਵਿੱਚ ਮਤਲਬ ਜਿਹਦਾ ਐਕਸੀਡੈਂਟ ਹੋ ਜਾਂਦਾ ਅਤੇ ਉਹਦੀ ਲੱਤ ਕੱਟੀ ਜਾਂਦੀ ਹੈ।
ਜੀ।
ਅਤੇ ਉਹ ਉਸ ਤੋਂ ਬਾਅਦ ਜਦੋਂ ਲੱਤ ਵੀ ਕੱਟੀ ਜਾਂਦੀ ਹੈ, ਫਿਰ ਵੀ ਉਹ ਦੁਬਾਰਾ ਕਿਵੇਂ ਆਪਣੀ ਜਰਨੀ ਦੇ ਵਿੱਚ ਅੱਗੇ ਵੱਧਦਾ, ਕਿਵੇਂ ਆਪਣੇ ਆਪ ਨੂੰ ਠੀਕ ਕਰਕੇ ਫਿਰ ਉਡਾਨ ਭਰਦਾ। ਤਾਂ ਜਦੋਂ ਮੈਂ ਇਹ ਨਾਵਲ ਪੜ੍ਹਿਆ ਸੀ, ਮੈਂ ਇੱਕ ਮਹੀਨਾ, ਮੈਨੂੰ ਯਾਦ ਆ, ਮੈਂ ਇਹਦੇ ਪ੍ਰਭਾਵ 'ਚੋਂ ਨਹੀਂ ਨਿਕਲੀ ਸੀ।
ਜੀ। ਹੂੰ।
ਉਸ ਤੋਂ ਬਾਅਦ ਜ਼ਿੰਦਗੀ ਦੇ ਵਿੱਚ ਇੰਨੀਆਂ ਸਾਰੀਆਂ ਮੁਸੀਬਤਾਂ ਆਈਆਂ, ਇੰਨੇ ਸਾਰੇ ਪੜਾਅ ਆਏ, ਜਿੰਨਾ ਪੜਾਵਾਂ 'ਚ ਕੋਈ ਇਨਸਾਨ ਮੈਨੂੰ ਲੱਗਦਾ ਕਦੇ ਖੁਦਕੁਸ਼ੀ ਵੀ ਕਰ ਸਕਦਾ, ਜੇ ਕੋਈ ਆਮ ਇਨਸਾਨ ਹੁੰਦਾ।
ਜੀ। ਜੀ।
ਤਾਂ ਇਹ ਕਿਤਾਬਾਂ ਹੀ ਹੈ ਜਿਨ੍ਹਾਂ ਨੇ ਮੈਨੂੰ ਜਿਉਣ ਦੀ ਜਿਹੜੀ ਚਿਣਗ ਉਹ ਲਾਈ ਰੱਖੀ।
ਜਿਨ੍ਹਾਂ ਨੇ ਮੈਨੂੰ ਇਹ ਸਿਖਾਇਆ ਕਿ ਔਕੜਾਂ ਤੋਂ ਸੱਖਣੀ ਜ਼ਿੰਦਗੀ ਮੇਰੇ ਲਈ ਨਹੀਂ, ਜੇ ਜ਼ਿੰਦਗੀ ਹੈ ਤਾਂ ਔਕੜਾਂ ਵੀ ਹੋਣਗੀਆਂ ਹੀ।
ਜੀ। ਜੀ। ਜੀ।
ਅਤੇ ਆਮ ਇਨਸਾਨ 'ਚ ਅਤੇ ਇੱਕ ਕਿਤਾਬਾਂ ਪੜ੍ਹਨ ਵਾਲੇ 'ਚ ਇਹੀ ਫਰਕ ਹੈ ਕਿ ਸਾਨੂੰ ਇਹ ਪਤਾ ਲੱਗ ਜਾਂਦਾ ਕਿ ਇਹ ਜ਼ਿੰਦਗੀ ਇਹ ਆ, ਅਸੀਂ ਇਹਨੂੰ ਜਿਉਣਾ ਕਿਵੇਂ ਆ।
ਜੀ।
ਕਿਉਂਕਿ ਹਰ ਇਨਸਾਨ ਦੀ ਜ਼ਿੰਦਗੀ 'ਚ ਕੁਛ ਨਾ ਕੁਛ ਇਹੋ ਜਿਹੇ ਪੜਾਅ ਆਉਂਦੇ ਆ ਜਦੋਂ ਬੰਦਾ ਆਪਣੀ ਜ਼ਿੰਦਗੀ ਖਤਮ ਕਰਨ ਬਾਰੇ ਸੋਚਦਾ। ਪਰ ਜੇ ਸਾਡੀ ਜ਼ਿੰਦਗੀ 'ਚ ਕੁਛ ਨਾ ਕੁਛ ਮੋਟੀਵੇਸ਼ਨਲ ਕੋਈ ਨਾ ਕੋਈ ਸੋਹਣੀ ਚੀਜ਼ ਹੋਊਗੀ, ਅਸੀਂ ਪੜ੍ਹੀ ਹੋਊਗੀ, ਕਿਸੇ ਦੀ, ਕਿਸੇ ਵੱਡੇ ਇਨਸਾਨ ਦੀ ਅਸੀਂ ਜੀਵਨੀ ਪੜ੍ਹੀ ਹੋਊਗੀ, ਕੁਛ ਨਾ ਕੁਛ ਪੜ੍ਹਿਆ ਹੋਊਗਾ, ਤਾਂ ਸਾਨੂੰ ਵੀ ਲੱਗੂਗਾ ਕਿ ਅਸੀਂ ਵੀ ਕੁਛ ਕਰ ਸਕਦੇ ਹਾਂ। ਤਾਂ ਮੈਨੂੰ ਲੱਗਦਾ ਇਹ ਐਗਜ਼ਾਮਪਲ ਸ਼ਾਇਦ ਬਹੁਤ ਹੋਊਗੀ ਉਹਨਾਂ ਲੋਕਾਂ ਲਈ।
ਜੀ। ਜੀ, ਜੀ। ਬੀਇੰਗ ਐਨ ਆਰਟਿਸਟ, ਲੋਕਾਂ ਦੇ ਮਨ ਦੇ ਵਿੱਚ ਨਾ ਇਹ ਹੁੰਦਾ ਹੈ ਕਿ ਇਹ ਕਲਾਕਾਰ ਨੇ, ਐਕਟਰ ਨੇ, ਫਿਲਮਾਂ 'ਚ ਆਉਂਦੇ ਨੇ, ਹਨਾ, ਇਹ ਜ਼ਿਆਦਾ ਸੋਸ਼ਲ ਹੋਣਾ ਪਸੰਦ ਨਹੀਂ ਕਰਦੇ, ਜਾਂ ਤੁਸੀਂ ਆਪ ਗੱਲ ਕੀਤੀ ਕਿ ਤੁਸੀਂ ਬੈਲੈਂਸ ਬਣਾ ਕੇ ਰੱਖਦੇ ਹੋ। ਕੀ ਤੁਹਾਨੂੰ ਲੱਗਦਾ ਕਿ ਇਹ ਬੈਲੈਂਸ ਹੋਣਾ ਜ਼ਰੂਰੀ ਹੈ ਕਿ ਇੱਕ ਜਿਹੜਾ ਅਦਾਕਾਰ ਕਲਾਕਾਰ ਹੈ ਉਹ ਆਮ ਲੋਕਾਂ ਦੇ ਵਿੱਚ ਖੁੱਲ੍ਹ ਕੇ ਵਿਚਰ ਸਕਦਾ ਕਿ ਨਹੀਂ ਵਿਚਰ ਸਕਦਾ?
ਅਵਰਿੰਦਰ, ਇਹਦੇ 'ਚ ਨਾ ਦੋ ਗੱਲਾਂ ਨੇ।
ਹੂੰ।
ਮੈਨੂੰ ਲੱਗਦਾ ਵਿਚਰਨਾ ਚਾਹੀਦਾ। ਇੱਕ ਕਲਾਕਾਰ ਵੀ ਇੱਕ ਆਮ ਇਨਸਾਨ ਹੀ ਹੁੰਦਾ, ਇਨਸਾਨ ਤਾਂ ਉਹ ਹੁੰਦਾ ਹੀ ਆ, ਹੈ ਨਾ।
ਜੀ।
ਤਾਂ ਕਲਾਕਾਰ ਜਦੋਂ ਕਿਸੇ ਉਸ ਬੁਲੰਦੀ 'ਤੇ ਪਹੁੰਚ ਜਾਂਦਾ, ਜੇ ਉਹ ਲੋਕਾਂ ਨੂੰ ਕੁਛ ਵੀ ਸਮਝਣਾ ਹੀ ਛੱਡ ਦੇ ਕਿ ਮਤਲਬ ਇਹ ਤਾਂ ਕੀੜੇ ਮਕੌੜੇ ਹੀ ਨੇ, ਮੈਂ ਕੁਛ ਹੈਗਾ, ਉਹ ਤਾਂ ਫਿਰ ਖਤਮ ਹੈ, ਉਹ ਤਾਂ ਕਲਾਕਾਰ ਹੀ ਹੈ ਨਹੀਂ, ਹੈ ਨਾ।
ਹਾਂ। ਹਾਂ। ਹਾਂ, ਹਾਂ।
ਤੁਸੀਂ ਲੋਕਾਂ ਤੱਕ ਰਹਿੰਦੇ ਹੋ, ਆਪਦੀਆਂ ਜੜ੍ਹਾਂ ਨਾਲ ਜੁੜੇ ਰਹਿੰਦੇ ਹੋ, ਇਹੀ ਇੱਕ ਅਸਲੀ ਕਲਾਕਾਰ ਦੀ ਪਹਿਚਾਣ ਹੈ।
ਹੂੰ।
ਇਹ ਜੁੜੇ ਰਹਿਣਾ ਬਹੁਤ ਜ਼ਰੂਰੀ ਹੈ। ਤੁਹਾਡੇ 'ਚ ਨਿਮਰਤਾ, ਤੁਹਾਡੇ 'ਚ ਉਹ ਸਾਦਗੀ, ਤੁਹਾਡੇ 'ਚ ਉਹ ਨੀਵਾਂਪਣ ਉਹ ਹੋਣਾ ਚਾਹੀਦਾ, ਇਹ ਜ਼ਰੂਰੀ ਹੈ।
ਜੀ।
ਪਰ ਉਹ ਉਹੀ ਕਿ ਇੱਕ ਬੈਲੈਂਸ ਹੋਣਾ ਵੀ ਜ਼ਰੂਰੀ ਹੈ।
ਜੀ।
ਮੈਂ ਨਾ ਉਹ ਪਿੱਛੇ ਜਿਹੇ ਫਿਲਮ ਆਈ ਸਈਆਰਾ, ਉਸ ਫਿਲਮ ਦੇ ਦੋ ਐਕਟਰ ਨੇ ਜਿਹੜੇ, ਉਹਨਾਂ ਦੀ ਨਾ ਅੱਜ ਤੱਕ ਇੰਟਰਵਿਊ ਨਹੀਂ ਹੋਈ ਕੋਈ, ਉਹਨਾਂ ਨੇ ਡਾਇਰੈਕਟਰ ਨੇ ਇੰਟਰਵਿਊ ਨਹੀਂ ਉਹਨਾਂ ਦੀ ਹੋਣ ਦਿੱਤੀ।
ਜੀ। ਹੂੰ। ਜੀ। ਓਕੇ।
ਅਤੇ ਉਹ ਮਤਲਬ ਉਹਦਾ ਰੀਜ਼ਨ ਇਹ ਸੀ ਕਿ ਕਹਿੰਦੇ ਜਿਹੜੇ ਉਹ ਦੋ ਕਿਰਦਾਰਾਂ ਨੂੰ ਤੁਸੀਂ ਸਕਰੀਨ 'ਤੇ ਪਸੰਦ ਕੀਤਾ ਨਾ, ਤੁਸੀਂ ਉਹਨਾਂ ਨੂੰ ਸਕਰੀਨ 'ਤੇ ਹੀ ਦੇਖੋ, ਤੁਹਾਨੂੰ ਉਹਨਾਂ ਨੂੰ ਰੀਅਲ 'ਚ ਮਿਲਣ ਦੀ, ਰੀਅਲ 'ਚ ਦੇਖਣ ਦੀ, ਜਾਣਨ ਦੀ ਲੋੜ ਨਹੀਂ ਹੈਗੀ, ਕਿ ਤਾਂ ਕਿ ਉਹ ਉਸ ਕਿਰਦਾਰ ਦੀ, ਉਸ ਐਕਟਰ ਦੀ, ਉਸ ਕਲਾਕਾਰ ਦੀ ਉਹ ਹਾਈਪ ਬਣੀ ਰਹੇ।
ਓਕੇ। ਓਕੇ।
ਹਾਂਜੀ, ਤਾਂ ਉਹ ਵੀ ਜ਼ਰੂਰੀ ਹੈ, ਕਿਉਂਕਿ ਫਿਰ ਜਦੋਂ ਲੋਕ ਤੁਹਾਨੂੰ ਫੋਰ ਗਰਾਂਟਡ ਲੈਣ ਲੱਗ ਜਾਂਦੇ ਆ, ਇੱਕ ਕਲਾਕਾਰ ਦਾ ਇੱਕ ਉਹ ਅਹੁਦਾ ਜਾਂ ਇੱਕ ਉਹ ਪੋਜੀਸ਼ਨ, ਫਿਰ ਉਹ ਨਹੀਂ ਰਹਿੰਦੀ।
ਹਾਂ, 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 ਹਾਂ।
ਤਾਂ ਇਹ ਜਿਵੇਂ ਆਪਾਂ ਬੈਲੈਂਸ ਦੀ ਗੱਲ ਕੀਤੀ, ਬੈਲੈਂਸ ਹੋਣਾ ਵੀ ਜ਼ਰੂਰੀ ਹੈ। ਤੁਹਾਡੇ 'ਚ ਹੰਕਾਰ ਨਹੀਂ ਆਉਣਾ ਚਾਹੀਦਾ, ਤੁਹਾਡੇ 'ਚ ਇਹ ਨਹੀਂ ਹੋਣਾ ਚਾਹੀਦਾ ਕਿ ਮੈਂ ਤਾਂ ਰੱਬ ਬਣ ਗਿਆ, ਹੈ ਨਾ।
ਹੂੰ।
ਤੁਹਾਡੇ 'ਚ ਨਿਮਰਤਾ ਹੋਣੀ ਚਾਹੀਦੀ ਆ, ਪਰ ਇੱਕ ਬੈਲੈਂਸ ਦੇ ਵਿੱਚ। ਜੇ ਤੁਹਾਨੂੰ ਕੋਈ ਮਿਲਣ ਆਉਂਦਾ ਜਾਂ ਤੁਹਾਡੇ ਨਾਲ ਕੋਈ ਗੱਲ ਕਰਦਾ, ਤਾਂ ਮੈਂ ਕੁਛ ਇਹੋ ਜਿਹੇ ਦੇਖੇ ਨੇ, ਮਤਲਬ ਮੈਂ ਚਲੋ ਨਾਮ ਤਾਂ ਆਪਾਂ ਨਹੀਂ ਲੈਣਾ, ਓਬਵੀਅਸ ਹੈ, ਕਿ ਜਿਹੜੇ ਮਤਲਬ ਜਿਨ੍ਹਾਂ ਦੇ ਹੰਕਾਰ ਤੋਂ ਲੋਕ ਬਹੁਤ ਜ਼ਿਆਦਾ ਮਤਲਬ, ਹਾਂਜੀ, ਉਹ ਹੂੰ
ਜੀ। ਜੀ। ਪਰੇਸ਼ਾਨ ਨੇ। ਫਿਰ ਇੱਕ ਕਹਿੰਦੇ ਹੁੰਦੇ ਵੀ ਜਿਹੜਾ ਕੋਈ ਤੁਹਾਡੇ ਮਨਪਸੰਦ ਦਾ ਰਾਈਟਰ ਹੋਵੇ ਜਾਂ ਕੋਈ ਐਕਟਰ ਹੋਵੇ, ਉਹਦੇ ਤੋਂ ਦੂਰੀ ਬਣਾਈ ਰੱਖੋ।
ਹੂੰ ਉਹ
ਇਸੇ ਕਰਕੇ ਸਵਾਲ ਆਇਆ ਕਿ ਇਹ ਇਸ ਗੱਲ ਦੇ ਵਿੱਚ ਸੱਚਾਈ ਕਿੰਨੀ ਕੁ ਹੈ?
ਇਹ ਕਹੀ ਜਾਂਦੀ ਆ ਇਹ ਗੱਲ। ਮੈਂ ਪਿਛਲੇ ਦਿਨਾਂ 'ਚ ਮੈਂ ਕਿਤੇ ਲਿਖੀ ਸੀ ਕਿ ਬੋਲੀ ਸੀ, ਹਾਂਜੀ ਸ਼ਾਇਦ ਬੋਲੀ ਸੀ ਕਿ ਤੁਹਾਡਾ ਕੋਈ ਪਸੰਦੀਦਾ, ਤੁਹਾਡਾ ਬਹੁਤ ਪਸੰਦੀਦਾ ਕੋਈ ਸਾਹਿਤਕਾਰ ਹੈ, ਕੋਈ ਕਲਾਕਾਰ ਹੈ, ਉਹਨੂੰ ਕਦੇ ਵੀ ਰੀਅਲ 'ਚ ਨਾ ਮਿਲੋ ਕਿਉਂਕਿ ਤੁਹਾਡੇ ਭਰਮ ਭੁਲੇਖੇ ਦੂਰ ਹੋ ਜਾਂਦੇ ਆ।
ਹਾਂ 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 ਜੀ <laughs> ਜੀ
ਉਹ ਸ਼ਾਇਦ ਮੈਨੂੰ ਲੱਗਦਾ ਕਿਸੇ ਪਰਸਨੈਲਿਟੀ ਨੂੰ ਲੈ ਕੇ ਸੀ, ਕਿਉਂਕਿ ਨਾ ਆਪਾਂ ਕਿਸੇ ਕਲਾਕਾਰ ਨੂੰ ਨਾ ਆਪਾਂ ਰੱਬ ਮੰਨਣ ਲੱਗ ਜਾਂਦੇ ਹਾਂ, ਮੈਨੂੰ ਇਹ ਲੱਗਦਾ, ਕਿਉਂਕਿ ਕਲਾਕਾਰ ਦੇ ਵਿੱਚ ਵੀ
ਜੀ ਜੀ। ਹਾਂ, ਕਲਾਕਾਰ ਨੂੰ ਨਹੀਂ, ਮੇਰੇ ਖਿਆਲ ਦੇ ਵਿੱਚ ਸਾਡੀ ਜ਼ਿੰਦਗੀ ਦੇ ਵਿੱਚ ਮੇਬੀ ਸੋਸ਼ਲ ਮੀਡੀਆ ਕਰਕੇ ਅਸੀਂ ਲੋਕਾਂ ਤੋਂ ਪ੍ਰਭਾਵਿਤ ਬਹੁਤ ਜਲਦੀ ਹੋ ਜਾਂਦੇ ਔਰ ਫਿਰ ਦੂਰ ਵੀ ਬੜੀ ਛੇਤੀ ਹੋ ਜਾਂਦੇ।
ਪ੍ਰਭਾਵਿਤ ਹੁੰਦੇ ਹਾਂ। ਹਾਂਜੀ, ਉਹ ਕੋਈ ਛੋਟੀ ਜਿਹੀ ਗਲਤੀ, ਕਿਉਂਕਿ ਉਹ ਵੀ ਤਾਂ ਇੱਕ ਇਨਸਾਨ ਹੈ, ਉਹਦੇ ਤੋਂ ਵੀ ਗਲਤੀਆਂ ਹੋ ਸਕਦੀਆਂ, ਉਹ ਕੋਈ ਰੱਬ ਤਾਂ ਹੈ ਨਹੀਂ ਨਾ, ਉਹ ਕੋਈ ਖੁਦਾ ਨਹੀਂ ਹੈ।
ਹਾਂ ਹਾਂ ਹਾਂ
ਉਹਦੇ ਤੋਂ ਕੋਈ ਛੋਟੀ ਜਿਹੀ ਗਲਤੀ ਹੋ ਗਈ ਤਾਂ ਲੋਕ ਡਿਸਅਪੁਆਇੰਟਡ ਵੀ ਬੜੀ ਛੇਤੀ ਹੋ ਜਾਂਦੇ ਆ।
ਜੀ
ਜਦੋਂ ਉਹ ਚੜ੍ਹਾਅ ਵੀ ਇੰਨੀ ਛੇਤੀ ਦਿੰਦੇ ਆ ਤਾਂ ਫਿਰ ਲਾਹ ਵੀ ਛੇਤੀ ਦਿੰਦੇ ਆ। ਤਾਂ ਇਹ ਲੋਕਾਂ ਦਾ ਵੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਲੋਕਾਂ ਨੂੰ ਵੀ ਬੈਲੈਂਸ ਬਣਾਉਣਾ ਚਾਹੀਦਾ, ਤੁਸੀਂ ਸਾਡੇ ਤੋਂ ਉਮੀਦਾਂ ਨਾ ਇੰਨੀਆਂ ਰੱਖੋ।
ਜੀ। ਵੀ ਸਾਡਾ ਆਪਦਾ ਪਰਸਪੈਕਟਿਵ। ਜੀ ਜੀ ਜੀ।
ਹਾਂਜੀ।
ਜੈਸਮੀਨ, ਆਉਣ ਵਾਲੇ 5 ਸਾਲਾਂ 'ਚ ਤੁਸੀਂ ਆਪਣੇ ਆਪ ਨੂੰ ਕਿਸ ਜਗ੍ਹਾ ਦੇਖਦੇ ਹੋ?
ਹੂੰ। ਇਹ ਤਾਂ ਔਖਾ ਸਵਾਲ ਆ।
<laughs>
ਮੈਂ ਜਿਵੇਂ ਤੁਹਾਨੂੰ ਗੱਲ ਕੀਤੀ ਹੈ ਕਿ ਪਿਛਲੇ 5 ਸਾਲਾਂ ਦੇ ਜੇ ਕੰਪੈਰੀਟਿਵਲੀ ਅੱਜ ਦੇਖਾਂ ਤਾਂ ਮੇਰਾ ਗ੍ਰਾਫ ਉੱਪਰ ਹੀ ਜਾ ਰਿਹਾ ਹਰ ਪੱਖੋਂ।
ਹਾਂ ਜੀ
ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਮੇਰੀ ਸਮਝ ਦਾ, ਮੈਂ ਅੱਗੇ ਕੁਛ ਨਾ ਕੁਛ ਪੜ੍ਹਦੀ ਰਵਾਂ, ਮੇਰੀ ਐਕਟਿੰਗ ਹੈ ਜਾਂ ਮੇਰੀ ਜੋ ਵੀ ਜਿਹੜੇ ਫੀਲਡ 'ਚ ਮੈਂ ਕੰਮ ਕਰ ਰਹੀ ਹਾਂ, ਮੈਂ ਉੱਥੇ ਨਾ ਖੜ੍ਹੀ ਰਹਾਂ, ਆਪਣੇ ਆਪ 'ਤੇ ਕੰਮ ਕਰਦੀ ਰਹਾਂ, ਆਪਣੇ ਕੰਮ 'ਤੇ, ਆਪਣੇ ਜੋ ਟੈਲੈਂਟ ਆ ਉਹਨੂੰ ਹੋਰ ਨਿਖਾਰਨ ਦੇ ਵਿੱਚ ਕੰਮ ਕਰਦੀ ਰਹਾਂ।
ਜੀ। ਹੂੰ ਹੂੰ
ਅਤੇ ਹੁਣ ਇਹੀ ਹੈ ਕਿ ਜੇ 5 ਸਾਲਾਂ 'ਚ ਇੱਥੇ ਪਹੁੰਚੇ ਹਾਂ ਤਾਂ ਅਗਲੇ 5 ਸਾਲਾਂ 'ਚ ਸ਼ਾਇਦ ਇਸ ਤੋਂ ਹੋਰ ਅੱਗੇ ਮੁਕਾਮ 'ਤੇ ਕਿਸੇ 'ਤੇ ਹੋਊਂਗੀ, ਪਰ ਬਹੁਤ ਜ਼ਿਆਦਾ ਸੁਪਨੇ ਸਜਾਉਣੇ ਜਾਂ ਉਹ ਕੋਈ ਬਹੁਤ ਵੱਡੀਆਂ ਗੱਲਾਂ ਕਰਨ ਦੇ ਤਾਂ ਮੈਂ ਵੈਸੇ ਹੱਕ 'ਚ ਨਹੀਂ ਹੈਗੀ।
ਜੀ। <laughs> ਜੀ, ਜਿਹੜੀਆਂ ਕੁੜੀਆਂ ਇਸ ਟਾਈਮ ਤੁਹਾਨੂੰ ਦੇਖ ਰਹੀਆਂ ਨੇ, ਜ਼ਾਹਿਰ ਹੈ ਬਹੁਤ ਸਾਰੀਆਂ ਕੁੜੀਆਂ ਦੇ ਜ਼ਿਹਨ 'ਚ ਹੋਏਗਾ ਕਿ ਹਾਂ, ਅਸੀਂ ਵੀ ਇਸ ਸੋਫੇ ਤੇ ਬੈਠੀਏ, ਸਾਡੀ ਵੀ ਇੰਟਰਵਿਊ ਲਈ ਜਾਵੇ, ਅਸੀਂ ਵੀ ਫਿਲਮਾਂ ਦੇ ਵਿੱਚ ਆਈਏ।
ਹੂੰ। ਹੂੰ।
ਕੀ ਕਹਿਣਾ ਚਾਹੋਗੇ ਉਹਨਾਂ ਨੂੰ? ਕਿੰਨਾ ਕੁ ਸੁਖਾਲਾ ਹੈ ਤੇ ਕਿੰਨਾ ਕੁ ਔਖਾ ਹੈ
ਇਹ ਸੁਖਾਲਾ ਤਾਂ ਨਹੀਂ ਹੈਗਾ।
ਅੱਜ ਦੇ ਦੌਰ 'ਚ, ਖਾਸ ਤੌਰ ਤੇ ਜਦੋਂ ਕੰਪੀਟੀਸ਼ਨ?
ਹਾਂਜੀ, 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 ਸੁਖਾਲਾ ਤਾਂ ਬਿਲਕੁਲ ਵੀ ਨਹੀਂ ਹੈਗਾ ਅਤੇ ਔਖਾ ਮੈਨੂੰ ਲੱਗਦਾ ਉਹਨਾਂ ਕੁੜੀਆਂ ਲਈ ਹੈਗਾ ਜਿਨ੍ਹਾਂ ਲਈ ਥੋੜ੍ਹੇ ਜਿਹੇ, ਜਿਨ੍ਹਾਂ ਦੇ ਮਾਪਿਆਂ ਨੂੰ ਉਨੀ ਸਮਝ ਨਹੀਂ ਹੈਗੀ ਜਾਂ ਉਹਨਾਂ ਨੂੰ ਸਿਰਫ ਇਹ ਹੈ ਕਿ ਚਲੋ ਸਾਡੀ ਜ਼ਿੰਮੇਵਾਰੀ ਆ, ਧੀ ਹੋ ਗਈ ਅਤੇ ਉਹਨੂੰ ਵਿਆਹ ਕਰਕੇ ਤੋਰ ਦਿਓ।
ਜੀ। ਹੂੰ
ਉਹਨਾਂ ਲਈ ਔਖਾ ਤਾਂ ਹੈਗਾ, ਪਰ ਮੈਨੂੰ ਲੱਗਦਾ ਇੱਕ ਸਟੈਂਡ ਲੈਣਾ ਨਾ, ਇੱਕ ਬਾਗੀ ਹੋਣ ਦੀ ਜਿਹੜੀ ਪ੍ਰਵਿਰਤੀ ਹੈ ਇੱਕ ਔਰਤ ਦੇ ਵਿੱਚ, ਉਹ ਹੋਣੀ ਚਾਹੀਦੀ ਹੈ।
ਹੂੰ ਜੀ।
ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਅੰਦਰ ਉਹ ਚਿਣਗ ਹੈਗੀ ਆ, ਤੁਹਾਡੇ ਅੰਦਰ ਉਹ ਕਾਬਲੀਅਤ ਹੈਗੀ ਆ ਕੁਛ ਕਰਨ ਦੀ, ਕਿਸੇ ਵੀ ਖੇਤਰ 'ਚ ਤੁਹਾਡਾ ਨਾਮ ਕਮਾਉਣ ਦੀ, ਤੁਹਾਨੂੰ ਆਪਣੇ ਆਪ 'ਤੇ ਕੋਨਫੀਡੈਂਸ ਆ, ਯਕੀਨ ਆ, ਫਿਰ ਦੁਨੀਆ ਦਾ ਕੋਈ ਵੀ ਇਨਸਾਨ, ਇੱਥੋਂ ਤੱਕ ਕਿ ਤੁਹਾਡੇ ਆਪ ਦੇ ਮਾਪੇ ਵੀ ਤੁਹਾਨੂੰ ਨਹੀਂ ਰੋਕ ਸਕਦੇ।
ਹੂੰ ਜੀ।
ਤੁਸੀਂ ਬਾਗੀ ਹੋਣਾ ਸਿੱਖ ਜਾਓ, ਤੁਸੀਂ ਅੱਗੇ ਵੱਧ ਜਾਓਗੇ। ਪਰ ਇਹ ਆ ਵੀ ਜੇ ਤੁਹਾਨੂੰ ਸੁਸਾਇਟੀ ਸਪੋਰਟ ਕਰਦੀ ਆ, ਤੁਹਾਡੇ ਮਾਂ ਪਿਓ ਸਪੋਰਟ ਕਰਦੇ ਆ, ਫਿਰ ਤਾਂ ਚਲੋ ਬਹੁਤ ਚੀਜ਼ਾਂ ਸੁਖਾਲੀਆਂ ਹੋ ਜਾਂਦੀਆਂ। ਪਰ ਆਪਣੇ ਸੁਪਨਿਆਂ ਨੂੰ ਮਾਰ ਕੇ ਸਿਰਫ ਮਾਂ ਪਿਓ ਲਈ ਵੀ ਚਲੋ ਵਿਆਹ ਕਰਕੇ ਤੋਰਤਾ, ਅਸੀਂ ਆਪਣੀ ਉਹੀ ਜ਼ਿੰਦਗੀ ਜਿਉ ਲਾਂਗੇ, ਆਪਣੇ ਸੁਪਨਿਆਂ ਨੂੰ ਮਾਰ ਕੇ, ਮੈਂ ਉਹਦੇ ਹੱਕ 'ਚ ਨਹੀਂ ਹੈਗੀ।
ਤੇ ਪੇਰੈਂਟਸ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਪੇਰੈਂਟਸ ਨੂੰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਬੱਚਿਆਂ 'ਤੇ ਆਪਣੇ ਜਿਹੜੇ ਫੈਸਲੇ ਆ ਉਹ ਥੋਪਣੇ ਬੰਦ ਕਰੋ। ਬੱਚੇ ਗਲਤ ਵੀ ਹੋ ਸਕਦੇ ਆ, ਆਪਾਂ ਇਹ ਨਹੀਂ ਕਹਿੰਦੀ, ਪਰ ਜਦੋਂ ਅਸੀਂ ਕੁਛ ਥੋਪਦੇ ਹਾਂ ਤਾਂ ਫਿਰ ਉਹ ਉਹਨਾਂ ਦੇ ਨਤੀਜੇ ਹੋਰ ਜ਼ਿਆਦਾ ਖਤਰਨਾਕ ਨਿਕਲਦੇ ਆ। ਹਾਂ, ਇੱਕ ਮਾਪੇ ਹੋਣ ਦੇ ਨਾਤੇ ਉਹਨਾਂ ਨੂੰ ਸਹੀ ਸਲਾਹ ਦੇਣੀ, ਮੈਂ ਆਪਣੇ ਫਾਦਰ ਸਾਹਿਬ ਦੀ ਗੱਲ ਕਰਾਂ, ਬਹੁਤ ਸਾਰੇ ਇਹੋ ਜਿਹੇ ਵੀ ਮੂਮੈਂਟਸ ਆਈਆਂ ਜਿਹੜੀਆਂ ਮੈਨੂੰ ਅੱਜ ਵੀ ਯਾਦ ਹੈ, ਜਦੋਂ ਮੇਰੇ ਫਾਦਰ ਸਾਹਿਬ ਨੇ ਮੈਨੂੰ ਕੋਲੇ ਬਿਠਾ ਕੇ ਕਿਹਾ ਸੀ ਕਿ ਮੇਰਾ ਇਹ ਪਰਸਪੈਕਟਿਵ ਆ, ਜਿਹੜਾ ਤੂੰ ਫੈਸਲਾ ਲਿਆ ਉਹਦੇ 'ਚ ਮੈਂ ਇਹ ਸੋਚਦਾ, ਪਰ ਛੱਡਦਾ ਮੈਂ ਤੇਰੇ 'ਤੇ ਆ, ਤੂੰ ਡਿਸੀਜ਼ਨ ਕੀ ਲੈਣਾ, ਪਰ ਇਹਦੇ ਨਤੀਜੇ ਇਹ ਨਿਕਲ ਸਕਦੇ ਆ ਆਉਣ ਵਾਲੇ ਭਵਿੱਖ ਦੇ ਵਿੱਚ।
ਜੀ। ਜੀ।
ਤਾਂ ਉਹ ਇੱਕ ਸਹੀ ਤਰੀਕਾ, ਤਾਂ ਸਾਨੂੰ ਸਮਝ ਵੀ ਹੁੰਦੀ ਆ ਤੁਹਾਡੇ ਬੱਚਿਆਂ ਦੇ ਨਾਲ, ਮਤਲਬ ਜੇ ਇੱਕ ਬੱਚਿਆਂ ਦੇ ਨਾਲ ਦੋਸਤ ਬਣ ਕੇ ਰਹਿਣਾ ਸਾਨੂੰ ਜ਼ਰੂਰੀ ਆ, ਕਿਉਂਕਿ ਜਦੋਂ ਅਸੀਂ ਉਹਨਾਂ ਨੂੰ ਆਪਣੇ ਕੋਨਫੀਡੈਂਸ 'ਚ ਲੈ ਲਾਂਗੇ, ਉਹਨਾਂ ਦੇ ਦੋਸਤ ਬਣ ਕੇ ਰਹਾਂਗੇ, ਤਾਂ ਸ਼ਾਇਦ ਸਾਨੂੰ ਉਹਨਾਂ ਨੂੰ ਸਾਡੇ ਤੋਂ ਕੋਈ ਗੱਲਾਂ ਲੁਕਾਉਣ ਦੀ ਲੋੜ ਨਹੀਂ ਪਊਗੀ।
ਜੀ। ਹੂੰ। ਜੀ।
ਤਾਂ ਬਸ ਇਹੀ ਦੋ ਤਿੰਨ ਚੀਜ਼ਾਂ ਨੇ ਵੀ ਉਹਨਾਂ ਨੂੰ ਆਪਣੇ ਜਿਹੜੇ ਫੈਸਲੇ ਨਾ ਥੋਪੇ ਜਾਣ, ਉਹਨਾਂ ਨਾਲ ਦੋਸਤ ਬਣ ਕੇ ਉਹਨਾਂ ਦਾ ਸਾਥ ਦਿੱਤਾ ਜਾਵੇ।
ਜੀ। ਜਸਮੀਨ, ਤੁਹਾਡੇ ਨਾਲ ਗੱਲ ਕਰਦੇ ਕਰਦੇ ਮੈਨੂੰ ਸੱਚੀ ਪਤਾ ਨਹੀਂ ਲੱਗਿਆ ਕਿ ਸਮਾਂ ਕਦੋਂ ਕਹਿ ਗਿਆ ਕਿ ਹੁਣ ਅਲਵਿਦਾ ਕਹਿਣ ਦਾ ਸਮਾਂ ਆ ਗਿਆ ਹੈ।
ਹੂੰ। ਮੈਨੂੰ ਵੀ।
ਗੱਲਬਾਤ ਕਰਨ ਦੇ ਲਈ ਤੁਹਾਡਾ ਬਹੁਤ-ਬਹੁਤ ਸ਼ੁਕਰੀਆ। ਪਰ ਜਾਣ ਤੋਂ ਪਹਿਲਾਂ ਇੱਕ ਵਾਰੀ ਫੇਰ ਮੈਂ ਜ਼ਰੂਰ ਪੁੱਛਣਾ ਚਾਹੂੰਗੀ ਕਿ ਜੇ ਤੁਹਾਨੂੰ ਲੱਗਦਾ ਹੈ ਕਿ ਜਿਹੜੀ ਸਾਡੇ ਸਮਾਜ ਦੇ ਵਿੱਚ ਸਪੈਸ਼ਲੀ ਕੁੜੀਆਂ ਦੇ ਲਈ ਜਿਹੜਾ ਸਾਡਾ ਪ੍ਰੋਸਪੈਕਟਿਵ ਆ, ਫਿਲਮ ਇੰਡਸਟਰੀ ਦਾ ਜਿਹੜਾ ਪ੍ਰੋਸਪੈਕਟਿਵ ਆ, ਉਹ ਕਿੰਨਾ ਕੁ ਕਲੀਅਰ ਹੈ, ਇਸ ਬਾਰੇ ਜੇ ਕੋਈ ਮੈਸੇਜ ਤੁਸੀਂ ਦੇਣਾ ਚਾਹੁੰਦੇ ਹੋ ਤਾਂ ਜ਼ਰੂਰ ਦੇ ਸਕਦੇ
ਹੂੰ। ਇਹ ਨਾ ਥੋੜ੍ਹਾ ਜਿਹਾ ਡਿਫੀਕਲਟ ਹੈ, ਕਿਉਂਕਿ ਜਿਹੜੇ ਲੋਕ ਇਸ ਖੇਤਰ ਦੇ ਨਾਲ ਨਹੀਂ ਜੁੜੇ ਹੋਏ ਉਹਨਾਂ ਲਈ ਇਹ ਇੱਕ ਬਿਲਕੁਲ ਵੱਖਰੀ ਦੁਨੀਆ, ਬਿਲਕੁਲ ਵੱਖਰੀ ਦੁਨੀਆ।
ਹੋ। ਜੀ। ਜੀ।
ਜਦੋਂ ਅਸੀਂ ਇਹਦੇ ਅੰਦਰ ਆਉਂਦੇ ਹਾਂ ਤਾਂ ਉਦੋਂ ਬਿਲਕੁਲ ਵੱਖਰੀ ਹੈ। ਬਹੁਤ ਸਾਰੇ ਲੋਕਾਂ ਨੂੰ ਨਾ ਇਹਦੇ ਪ੍ਰਤੀ ਬਹੁਤ ਭੁਲੇਖੇ ਨੇ, ਉਹ ਆਪਣੀਆਂ ਕੁੜੀਆਂ ਨੂੰ ਇਸ ਫੀਲਡ ਦੇ ਵਿੱਚ ਆਉਣ ਨਹੀਂ ਦਿੰਦੇ, ਬਚਾ ਕੇ ਰੱਖਦੇ ਨੇ।
ਬਚਾ ਕੇ ਰੱਖਦੇ ਨੇ।
ਪਰ ਮੈਂ ਕਹਿੰਦੀ ਹਾਂ ਕਿ ਜੇ ਤੁਹਾਡੀਆਂ ਕੁੜੀਆਂ, ਤੁਹਾਡੇ ਬੱਚੇ ਇਸ ਫੀਲਡ 'ਚ ਆਉਣਾ ਚਾਹੁੰਦੇ ਆ, ਬਸ ਉਹਨਾਂ ਨੂੰ ਮੈਂਟਲੀ ਸਟਰੋਂਗ ਕਰਕੇ ਭੇਜੋ।
ਹੂੰ।
ਉਹ ਕਿਸੇ ਦੇ ਵਰਗਲਾ ਵਿੱਚ ਨਾ ਆਉਣ, ਉਹਨਾਂ ਦੇ ਵਿੱਚ ਉਹ ਕਾਬਲੀਅਤ, ਟੈਲੈਂਟ ਹੋਵੇ ਤਾਂ ਉਹ ਇਸ ਇੰਡਸਟਰੀ ਦੇ ਵਿੱਚ ਆਪਣਾ ਨਾਮ ਕਮਾ ਸਕਦੀਆਂ ਨੇ। ਇਸ ਇੰਡਸਟਰੀ 'ਚ ਕੁਛ ਵੀ, ਕਿਉਂਕਿ ਜੋ ਗਲਤ ਮਲਤ ਥੋੜ੍ਹਾ ਬਹੁਤਾ ਜੋ ਕੁਛ ਹੁੰਦਾ ਉਹ ਹਰ ਫੀਲਡ 'ਚ ਹੁੰਦਾ।
ਜੀ। ਜੀ।
ਮੈਂ ਫਿਲਮ ਇੰਡਸਟਰੀ ਨੂੰ ਬਿਲਕੁਲ ਵੀ ਗਲਤ ਨਹੀਂ ਕਹਿੰਦੀ, ਚੰਗੇ ਮਾੜੇ ਲੋਕ ਨੇ ਜਿਹੜੇ ਉਹ ਹਰ ਫੀਲਡ 'ਚ ਹੁੰਦੇ ਨੇ, ਪਰ ਜਿਹੜੇ ਲੋਕ ਫਿਲਮ ਇੰਡਸਟਰੀ ਨਾਲ ਨਹੀਂ ਜੁੜੇ ਹੋਏ ਉਹਨਾਂ ਨੂੰ ਥੋੜ੍ਹਾ ਜਿਹਾ ਇੰਡਸਟਰੀ ਬਾਰੇ ਕੁਛ ਭੁਲੇਖੇ ਨੇ, ਪਰ ਉਹ ਇੱਦਾਂ ਦਾ ਕੁਛ ਨਹੀਂ ਹੈ।
ਜੀ।
ਤੁਸੀਂ ਮੈਂਟਲੀ ਸਟਰੋਂਗ ਹੋਣੇ ਚਾਹੀਦੇ ਹੋ, ਖਾਸ ਕਰਕੇ ਕੁੜੀਆਂ ਮੈਂਟਲੀ ਸਟਰੋਂਗ ਹੋਣੀਆਂ ਚਾਹੀਦੀਆਂ ਕਿ ਚੰਗੇ ਮਾੜੇ ਲੋਕਾਂ ਨਾਲ ਡੀਲ ਕਿਵੇਂ ਕਰਨਾ, ਉਹ ਤੁਸੀਂ ਆਪਣੇ ਬੱਚਿਆਂ ਨੂੰ ਸਿਖਾਓ।
ਜੀ।
ਅਤੇ ਬਾਕੀ ਇਸ ਫੀਲਡ ਦੇ ਵਿੱਚ ਜੋ ਸਟਰਗਲ ਆ, ਉਹ ਉੱਦਾਂ ਹੀ ਆ ਜਿਹੜੀ ਹਰ ਫੀਲਡ 'ਚ ਹੁੰਦੀ ਆ, ਇਹਦੇ 'ਚ ਕੁਛ ਵੱਖਰਾ ਨਹੀਂ ਹੈ, ਤਾਂ ਤੁਸੀਂ ਵਧੀਆ ਕੰਮ ਕਰ ਸਕਦੇ ਹੋ।
ਜੀ। ਜੀ, ਬਹੁਤ ਬਹੁਤ ਸ਼ੁਕਰੀਆ ਜੈਸਮੀਨ ਪ੍ਰੋਗਰਾਮ ਯੰਗ ਤਰੰਗ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਤੇ ਆਪਣਾ ਸਫ਼ਰ ਔਰ ਖਾਸ ਤੌਰ ਤੇ ਜਿਹੜੇ ਲੋਕਾਂ ਦਾ ਸੁਪਨਾ ਹੈ ਇਸ ਇੰਡਸਟਰੀ ਦੇ ਵਿੱਚ ਆਉਣ ਦੀ, ਉਹਨਾਂ ਬਾਰੇ ਗੱਲਬਾਤ ਕਰਨ ਦੇ ਲਈ ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਸ਼ੁਕਰੀਆ Avrinder, thank you, thank you so much.